ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪ੍ਰਵਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ। ਦੇਸ਼ ਦੁਨੀਆ ਦੀਆਂ ਵੱਡੀਆਂ ਖਬਰਾਂ ਤੇ ਚਰਚਾ ਕਰਾਂਗੇ ਅਤੇ ਚਰਚਾ ਦੇ ਲਈ ਮੇਰੇ ਨਾਲ ਮੌਜੂਦ ਨੇ ਪ੍ਰੋਫੈਸਰ ਮਨਜੀਤ ਸਿੰਘ। ਪ੍ਰੋਫੈਸਰ ਸਾਹਿਬ, ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਪ੍ਰਵਿੰਦਰ ਜੀ।
ਪ੍ਰੋਫੈਸਰ ਸਾਹਿਬ, ਅੱਜ ਦੇਸ਼ ਦੇ ਵਿੱਚ ਦੋ ਬਾਬੇ ਚਰਚਾ ਦਾ ਵਿਸ਼ਾ ਨੇ, ਸੁਰਖੀਆਂ ਦਾ ਹਿੱਸਾ ਬਣੇ ਹੋਏ ਨੇ। ਇੱਕ ਹੈ ਰਾਮ ਰਹੀਮ, ਜਿਸ ਉੱਤੇ ਬਲਾਤਕਾਰ, ਕਤਲ ਵਰਗੇ ਵੱਡੇ ਦੋਸ਼ ਲੱਗੇ। ਦੂਜੇ ਪਾਸੇ ਰਾਮਦੇਵ, ਜਿਸ ਨੂੰ ਬਾਬਾ ਕਹਿ ਦਿੰਦੇ ਨੇ ਉਹਨਾਂ ਦੇ ਸਮਰਥਕ, ਯੋਗ ਗੁਰੂ ਵੀ ਕਹਿ ਦਿੰਦੇ ਨੇ। ਰਾਮਦੇਵ ਨੂੰ ਵੀ ਰਾਹਤ ਮਿਲੀ ਹੈ, ਰਾਮ ਰਹੀਮ ਨੂੰ ਵੀ ਰਾਹਤ ਮਿਲੀ ਹੈ। ਸਭ ਤੋਂ ਪਹਿਲਾਂ ਰਾਮ ਰਹੀਮ ਦੀ ਗੱਲ ਕਰੂੰਗਾ। ਹਰਿਆਣਾ ਸਰਕਾਰ ਨੇ ਜਾਣਕਾਰੀ ਮੁਤਾਬਿਕ ਉਹਨਾਂ ਨੂੰ ਪੈਰੋਲ ਦੇ ਦਿੱਤੀ ਹੈ, 21 ਦਿਨਾਂ ਦੀ ਪੈਰੋਲ ਮਿਲੀ ਹੈ। ਯੂਪੀ ਦੇ ਬਾਗਪਤ ਵਿਖੇ ਜਿਹੜਾ ਉਹਨਾਂ ਦੇ ਇੱਕ ਆਸ਼ਰਮ ਹੈ, ਉੱਥੇ ਰਾਮ ਰਹੀਮ ਰਹੇਗਾ ਜਿੰਨੇ ਦਿਨ ਉਸ ਨੂੰ ਪੈਰੋਲ ਮਿਲੀ ਹੈ। ਇਸ ਤੋਂ ਪਹਿਲਾਂ ਵੀ ਰਾਮ ਰਹੀਮ ਨੂੰ ਪੈਰੋਲ ਮਿਲਦੀ ਰਹੀ ਹੈ। ਸਵਾਲ ਚੁੱਕੇ ਜਾਂਦੇ ਰਹੇ ਨੇ। ਸ਼੍ਰੋਮਣੀ ਕਮੇਟੀ ਨੇ ਤੁਰੰਤ ਇਸ ਤੇ ਆਪਣੀਆਂ ਜਿਹੜੀਆਂ ਸ਼ਬਦੀ ਟਿੱਪਣੀਆਂ ਨੇ ਉਹ ਸ਼ੁਰੂ ਕਰ ਦਿੱਤੀਆਂ ਨੇ, ਵਿਰੋਧ ਸ਼ੁਰੂ ਕਰ ਦਿੱਤਾ ਇਸ ਪੈਰੋਲ ਦਾ। ਦੂਜੇ ਪਾਸੇ ਰਾਮਦੇਵ ਨੂੰ ਵੀ ਰਾਹਤ ਮਿਲੀ ਹੈ। ਪਤੰਜਲੀ ਆਯੁਰਵੇਦ ਵਿਰੁੱਧ ਜੋ ਮਾਣਹਾਨੀ ਦੀ ਕਾਰਵਾਈ ਸੀ, ਉਸ ਨੂੰ ਕੋਰਟ ਨੇ ਰੱਦ ਕਰ ਦਿੱਤਾ ਹੈ। ਸੁਪਰੀਮ ਕੋਰਟ ਨੇ ਰਾਹਤ ਦਿੱਤੀ ਹੈ। ਮਾਣਹਾਨੀ ਦਾ ਜੋ ਇਸ਼ਤਿਹਾਰ, ਗੁੰਮਰਾਹਕੁਨ ਇਸ਼ਤਿਹਾਰਾਂ ਦਾ ਮਾਮਲਾ ਸੀ, ਉਸ ਵਿੱਚ ਕਿਹਾ ਗਿਆ ਕਿ ਉਸਨੇ ਹੁਣ ਮਾਫੀ ਮੰਗ ਲਈ ਹੈ, ਇਸ ਕਰਕੇ ਉਸ ਨੂੰ ਕੇਸ ਨੂੰ ਰੱਦ ਕਰ ਦਿੱਤਾ ਗਿਆ। ਤੁਹਾਨੂੰ ਕੀ ਲੱਗਦਾ ਹੈ, ਇੱਕ ਪਾਸੇ ਐਡੇ ਵੱਡੇ ਘਪਲੇ ਦੇ ਇਲਜ਼ਾਮ, ਗੁੰਮਰਾਹਕੁਨ ਇਸ਼ਤਿਹਾਰਾਂ ਦਾ ਇਲਜ਼ਾਮ ਕਹਿਣ ਦਾ ਭਾਵ, ਦੂਜੇ ਪਾਸੇ ਰਾਮ ਰਹੀਮ ਤੇ ਕਤਲ ਵਰਗੇ, ਬਲਾਤਕਾਰ ਵਰਗੇ ਦੋਸ਼, ਫਿਰ ਵੀ ਰਾਹਤ ਮਿਲਦੀ ਜਾ ਰਹੀ ਹੈ। ਇੱਕ ਪਾਸੇ ਬੰਦੀ ਸਿੰਘ ਨੇ ਜਾਂ ਹੋਰ ਜਿਹੜੀਆਂ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਉਹ ਜੇਲ੍ਹਾਂ 'ਚ ਡੱਕੇ ਹੋਏ ਨੇ। ਆਖਰ ਕਿਉਂ ਇਸ ਤਰ੍ਹਾਂ ਪੈਰੋਲ ਮਿਲ ਰਹੀ ਹੈ? ਕੀ ਸਵਾਲ ਹੁਣ ਮੈਂ ਹਾਲਾਂਕਿ ਅਦਾਲਤ ਤੇ ਤਾਂ ਨਹੀਂ ਸਵਾਲ ਕਰਨਾ ਚਾਹੁੰਦਾ, ਸਵਾਲ ਕਿਸ ਤੇ ਖੜਾ ਕੀਤਾ ਜਾਵੇ, ਸਰਕਾਰਾਂ ਤੇ ਜਾਂ ਫਿਰ ਜਿਹੜੇ ਇਹਨਾਂ ਨੂੰ ਮੰਨਣ ਵਾਲੇ ਸਮਰਥਕ ਨੇ, ਜਿਸ ਕਰਕੇ ਸਰਕਾਰਾਂ ਦਾ ਵੋਟ ਬੈਂਕ ਜੁੜਦਾ, ਆਖਰਕਾਰ ਸਰਕਾਰਾਂ ਨੂੰ ਇਹਨਾਂ ਮੂਹਰੇ ਝੁਕਣਾ ਪੈਂਦਾ ਹੈ?
ਪ੍ਰਵਿੰਦਰ, ਦੇਖੋ, ਦੋਵਾਂ ਦੇ ਨਾਲ ਰਾਮ ਜੁੜਿਆ ਹੋਇਆ ਤੇ ਦੋਹੇ ਹੀ ਰਾਮ ਨੂੰ ਬਦਨਾਮ ਕਰਦੇ ਆ। ਇੱਕ ਤੇ ਮਰਡਰ ਕੇਸ ਆ, ਰੇਪ ਕੇਸ ਹੈਗੇ ਆ ਰਾਮ ਰਹੀਮ ਤੇ। ਘੱਟੋ ਘੱਟ ਉਹਨਾਂ ਨੂੰ ਤੇ ਆਪਣਾ ਰਾਮ ਜਿਹੜਾ ਨਾਲੋਂ ਨਾਂ ਲਾਹ ਲੈਣਾ ਚਾਹੀਦਾ, ਇਸ ਤਰੀਕੇ ਨਾਲ ਨਹੀਂ। ਰਹੀਮ ਵੀ ਓਨਾ ਹੀ ਮਾੜਾ। ਦੇਖੋ, ਨਾਂ ਕਿੱਡੇ ਧਾਰਮਿਕ ਰੱਖੇ ਆ, ਕਿਵੇਂ ਸੈਕੂਲਰ ਆ ਕਿ ਮੈਂ ਤਾਂ ਸਾਰਿਆਂ ਦਾ ਰਾਮ ਰਹੀਮ ਸਿੰਘ, ਤਿੰਨ ਧਰਮਾਂ ਦਾ ਨਾਂ ਜੋੜ ਕੇ ਤੇ ਇੱਕ ਬਣਿਆ, ਤੇ ਕੰਮ ਹੀ ਕਿੰਨੇ ਜਿਹੜੇ ਆ ਉਹ ਜੇਲ੍ਹ ਦੇ ਅੰਦਰ ਬੈਠੇ ਆ ਜੁਰਮ ਕਰਕੇ। ਇਹ ਤੇ ਲੋਕਾਂ ਸਾਡਿਆਂ ਨੂੰ ਵੀ ਸੋਚਣਾ ਚਾਹੀਦਾ ਕਿ ਇਹਨਾਂ ਨੂੰ ਬਾਬੇ ਕਿਉਂ ਮੰਨਦੇ ਆ, ਕਿਤੇ ਨਾ ਕਿਤੇ ਤੇ ਉਹਨਾਂ ਨੂੰ ਸੋਚਣਾ ਪਊਗਾ। ਦੂਜੇ ਪਾਸੇ ਰਾਮ ਦੇਵ ਦੇਖੋ, ਉਹਨਾਂ ਦੇ ਨਾਲ ਵੀ ਦੇਵ ਦੇਵਤਾ ਹੈ ਨਾ ਰਾਮ, ਤੇ ਉਹਨਾਂ ਨੇ ਵੀ ਕੰਮ ਤੇ ਉਹੋ ਜਿਹੇ ਕੀਤੇ, ਦੋ ਨੰਬਰੀ ਕੰਮ ਆ। ਇਸੇ ਕਰਕੇ ਤੇ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਦੀ ਜਵਾਬ ਤਲਬੀ ਹੋਈ ਆ। ਗਲਤ ਐਡਵਰਟਾਈਜ਼ਮੈਂਟ ਆਪਣੀਆਂ ਪਹਿਲਾਂ ਤੁਸੀਂ ਦੇਖੋ, ਜਦੋਂ ਕਰੋਨਾ ਦੀ ਬਿਮਾਰੀ ਫੈਲੀ, ਉਹ ਵਾਇਰਸ ਸਾਰੀ ਫੈਲੀ, ਕੋਵਿਡ-19 ਦੇ ਦਿਨਾਂ ਦੇ ਵਿੱਚ ਇੱਕ ਗਲਤੀ ਰੌਲਾ ਪਾਤਾ ਲੋਕ ਤੇ ਉਦੋਂ ਲਾਚਾਰ ਸੀ ਕਿ ਆਹ ਦੇਖੋ ਜੀ, ਅਸੀਂ ਦਵਾਈ ਕੱਢ ਲਈ, ਇਹਦੇ ਨਾਲ ਤੁਸੀਂ ਠੀਕ ਹੋ ਜਾਓਗੇ। ਇਸ ਕਿਸਮ ਦਾ ਉਹਦੇ ਵੀ ਝਾੜ ਝੰਬ ਹੋਈ ਸੀ। ਇਹ ਹੁਣ ਤੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਇਹਨਾਂ ਤੇ ਕੇਸ ਕੀਤਾ ਸੀਗਾ ਕਿ ਗਲਤ ਪ੍ਰਚਾਰ ਕਰਕੇ ਆਪਣੀਆਂ ਦਵਾਈਆਂ ਵੇਚ ਰਹੇ ਆ, ਜਦ ਕਿ ਉਹਦਾ ਅਸਲ ਵਿੱਚ ਇੰਨਾ ਕੋਈ ਵੀ ਪ੍ਰੂਫ ਨਹੀਂ ਹੈ। ਕੋਰਟ ਨੇ ਕਿਹਾ ਸੀਗਾ ਕਿ ਇਹ ਦਵਾਈਆਂ ਤੁਸੀਂ ਹਟਾਓ, ਫਿਰ ਉਹਨਾਂ ਨੇ ਉਹ ਦਵਾਈਆਂ ਫਿਰ ਹਟਾਈਆਂ ਨਹੀਂ। ਵੱਡੇ ਵੱਡੇ ਇਸ਼ਤਿਹਾਰ ਦਿੱਤੇ ਸੀ, ਕਿਹਾ ਸੀ ਕਿ ਇਹਦੇ ਹੁਣ ਵਿਰੁੱਧ ਦੂਜੇ ਆਪੋਜ਼ਿਟ ਇਸ਼ਤਿਹਾਰ ਦਿਓ, ਤੁਹਾਨੂੰ ਯਾਦ ਹੋਣਾ। ਤੇ ਉਹਨਾਂ ਨੇ ਇੰਨੇ ਨੇ ਜਿਹੜੇ ਤੇ ਲਾਏ ਉਹ ਤੇ ਐਡੇ ਐਡੇ ਇਸ਼ਤਿਹਾਰ ਲਾਏ। ਜਦੋਂ ਉਹਨਾਂ ਨੇ ਕਿਹਾ ਕਿ ਇਹ ਇਸ਼ਤਿਹਾਰ ਗਲਤ ਸੀ, ਉਹ ਐਡੇ ਐਡੇ ਲਾਤੇ। ਉਹ ਕਹੇ ਹਾਂ ਕੀ ਲੋਕਾਂ ਦਾ ਬੇਵਕੂਫ ਬਣਾਉਂਦੇ ਆ, ਓਡੇ ਓਡੇ ਇਸ਼ਤਿਹਾਰ ਲਾਓ ਜਿਹੜੇ ਜਿਹੜੇ ਤੁਸੀਂ ਪ੍ਰਚਾਰਨ ਲਈ ਲਾਏ ਸੀ, ਹੁਣ ਵਾਪਸ ਕਰਨ ਲਈ ਓਡੇ ਓਡੇ ਲਾਓ। ਕਾਫੀ ਗੇੜੇ ਮਰਵਾ ਰਹੇ, ਮਿੰਨਤਾਂ ਉਨਤਾਂ ਕੀਤੀਆਂ, ਨਾਲੇ ਇਹਨਾਂ ਨੂੰ ਝਾੜ ਝੰਮ ਵੀ ਬਾਬੇ ਰਾਮਦੇਵ ਨੂੰ ਕਾਫੀ ਕੀਤੀ। ਕਹਿੰਦੇ ਕਿ ਤੁਸੀਂ ਮਾਫੀ ਤੇ ਮੰਗ ਰਹੇ ਪਰ ਦਿਲ ਨਹੀਂ ਤੁਹਾਡਾ ਹੈ, ਤੁਸੀਂ ਆਕੜ ਚ ਆਉਂਦੇ ਆ ਉਸੇ ਤਰੀਕੇ ਨਾਲ, ਦਿਲੋਂ ਨਹੀਂ ਤੁਸੀਂ ਮਹਿਸੂਸ ਕੀਤਾ ਕਿ ਤੁਸੀਂ ਕਿੱਡੀ ਵੱਡੀ ਗਲਤੀ ਜਾਂ ਤੁਸੀਂ ਗਲਤ ਕੰਮ ਆਪਣੇ ਬਿਜ਼ਨਸ ਨੂੰ ਗਲਤ ਢੰਗ ਨਾਲ ਚਲਾ ਰਹੇ। ਤਾਂ ਇਵੈਂਚੁਅਲੀ ਹੁਣ ਉਹਨਾਂ ਨੂੰ ਲੱਗਾ ਹੋਣਾ, ਕੋਰਟ ਸੈਟੀਸਫਾਈ ਹੋ ਗਈ ਹੋਣੀ ਆ ਕਿ ਬਥੇਰਾ ਹੋ ਗਿਆ, ਹੁਣ ਬਥੇਰੇ ਗੇੜੇ ਕਢਾਤੇ ਆ। ਤੇ ਇੱਕ ਸਟੇਜ ਤੋਂ ਬਾਅਦ ਤੇ ਫਿਰ ਉਹਨਾਂ ਨੂੰ ਮਾਫ ਕਰਨਾ ਸੀ, ਕਲੋਜ਼ਰ ਰਿਪੋਰਟ ਹੋ ਗਈ। ਤੇ ਉਹ ਜਿਹੜੀ ਗੱਲ ਸੀ, ਉਹ ਗੱਲ ਮੇਰਾ ਖਿਆਲ ਜਿੰਨੀਆਂ ਕੁ ਕੰਡੀਸ਼ਨਾਂ ਸੀ ਉਹ ਬਾਬੇ ਰਾਮਦੇਵ ਨੇ ਪੂਰੀਆਂ ਕਰਤੀਆਂ। ਜਿਹੜਾ ਅਸਲੀ ਸਵਾਲ ਉਹ ਅਗਲਾ ਸਵਾਲ ਹੈ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਇਹ ਬਾਬਾਵਾਦ ਪੈਦਾ ਕਿਉਂ ਹੁੰਦਾ? ਇਹਨਾਂ ਤੇ ਕੋਈ ਅੰਕੁਸ਼ ਕਿਉਂ ਨਹੀਂ ਹੈਗਾ? ਜਗ੍ਹਾ ਜਗ੍ਹਾ ਬਾਬੇ ਆ, ਨਾ ਇਹਨਾਂ ਦੀ ਕੋਈ ਪ੍ਰਾਪਰਟੀ ਤੇ ਕੋਈ ਰੈਗੂਲੇਸ਼ਨ ਹੈ, ਨਾ ਇਹਨਾਂ ਦੇ ਕੋਈ ਕੀ ਪ੍ਰਚਾਰ ਕਰਦੇ ਆ, ਕੀ ਬੋਲਦੇ ਆ, ਕੀ ਕਹਿੰਦੇ ਆ, ਕੋਈ ਉਹਦੇ ਤੇ ਕਿਸੇ ਕਿਸਮ ਦੀ ਕੋਈ ਬੰਦਿਸ਼ ਨਹੀਂ ਹੈਗੀ। ਕੋਈ ਕਿਸ ਤਰ੍ਹਾਂ ਬੇਵਕੂਫ ਬਣਾਈ ਜਾਂਦਾ, ਕੋਈ ਕਿਸ ਤਰ੍ਹਾਂ ਬੇਵਕੂਫ ਬਣਾਈ ਜਾਂਦਾ। ਇਹ ਜਿਹੜਾ ਇੱਥੇ ਚਾਰ ਕਿਸਮ ਦਾ ਨੈਕਸਸ ਆ ਸੱਤਾ ਦੇ ਵਿੱਚ, ਇੱਕ ਕਾਰਪੋਰੇਟ ਆ, ਉਹ ਵੱਡੇ ਵੱਡੇ ਪੋਲੀਟੀਸ਼ੀਅਨਾਂ ਨਾਲ ਕੁੰਡੀ ਫਸਾ ਲੈਂਦੇ ਆਪਣੀ, ਉਹਨਾਂ ਨੂੰ ਪੈਸਾ ਦਿੰਦੇ ਆ ਫੰਡ ਦੇ ਰੂਪ ਦੇ ਵਿੱਚ ਦੇਣ ਜਾਂ ਕਿੱਦਾਂ। ਤੁਸੀਂ ਆ ਹੁਣੇ ਹੀ ਜਿਹੜੇ ਇਲੈਕਟੋਰਲ ਬੌਂਡ ਦਾ ਜੋ ਇੰਕਸ਼ਾਫ ਹੋਇਆ ਤੁਹਾਡੇ ਸਾਹਮਣੇ ਆਇਆ, ਕਿਵੇਂ ਕਿਵੇਂ ਜ਼ਬਰਦਸਤੀ ਵੀ ਫੰਡ ਲਏ, ਕਿਵੇਂ ਕਿਵੇਂ ਕੰਡੀਸ਼ਨਲ ਫੰਡ ਲਏ, ਕਿਵੇਂ ਕਿਵੇਂ ਜਿਹੜੇ ਫੰਡ ਸੌਰੀ ਬਿਲਕੁਲ ਨਹੀਂ ਸੀ ਲਏ ਜਾ ਸਕਦੇ ਉਹ ਵੀ ਫੰਡ ਲਏ ਉਹਨਾਂ ਨੇ। ਜਾਣੀ ਜਿਹੜੀਆਂ ਕੰਪਨੀਆਂ ਨਵੀਆਂ ਸੀ ਉਹਨਾਂ ਤੋਂ ਫੰਡ 3 ਸਾਲ ਤੱਕ ਨਹੀਂ ਲਏ ਜਾ ਸਕਦੇ। ਇਹ ਤੇ ਸਾਰਾ ਤੁਹਾਡੇ ਸਾਹਮਣੇ ਪੇਸ਼ ਹੋ ਗਿਆ। ਇਹ ਇੱਕ ਕੰਪਨੀਆਂ ਦਾ ਚੱਲਦਾ। ਇੱਕ ਪਾਸੇ ਜਿੱਥੇ ਤੇ ਛੋਟੀਆਂ ਕੰਪਨੀਆਂ ਉਹਨੂੰ ਤੇ ਪੋਲੀਟੀਸ਼ੀਅਨ ਦਬਾ ਲੈਂਦੇ, ਜਿਹੜੀਆਂ ਵੱਡੀਆਂ ਕੰਪਨੀਆਂ ਹੈਗੀਆਂ ਉਹ ਪੋਲੀਟੀਸ਼ੀਅਨਾਂ ਨੂੰ ਆਪਣੀ ਜੇਬ 'ਚ ਰੱਖਦੀਆਂ, ਜਿੱਡੇ ਮਰਜ਼ੀ ਵੱਡੇ ਹੋਣ ਉਹ। ਇਸ ਲਈ ਇੱਕ ਤੇ ਇਹ ਨੈਕਸਸ ਹੈ, ਦੂਜਾ ਨੈਕਸਸ ਹੈ ਬਾਬਿਆਂ ਦਾ, ਪੋਲੀਟੀਸ਼ੀਅਨ ਦਾ। ਇੱਕ ਤੇ ਬਾਬੇ ਜਿਹੜੇ ਆ ਉਹਨਾਂ ਨੂੰ ਵੀ ਆਪਣੀ ਪ੍ਰੋਟੈਕਸ਼ਨ ਲਈ ਪੋਲੀਟੀਸ਼ੀਅਨ ਚਾਹੀਦੇ ਆ, ਉਹ ਕਹਿੰਦੇ ਆ ਉਹਨਾਂ ਨਾਲ ਗਾਟੀ ਪਾ ਲੈਂਦੇ ਆ। ਇੱਧਰੋਂ ਵੋਟਾਂ ਲਈ ਬਾਬੇ ਬੜੇ ਜ਼ਰੂਰੀ ਹੈਗੇ ਆ, ਕਿਉਂਕਿ ਸਿੱਧਾ ਸਿੱਧਾ ਇਹਨਾਂ ਦੀ ਕ੍ਰੈਡੀਬਿਲਟੀ ਪਾਰਟੀਆਂ ਦੀ, ਪੋਲਿਟਿਕਸ ਦੀ, ਪਾਰਟੀਆਂ ਦੀ ਕੋਈ ਹੈ ਨਹੀਂ। ਉਹਨਾਂ ਨੂੰ ਲੀਡਰਾਂ ਨੂੰ ਕੋਈ ਬਹੁਤਾ ਪੁੱਛਣਾ ਨਹੀਂ ਚਾਹੁੰਦਾ। ਜਦੋਂ ਉਹਨਾਂ ਕੋਲ ਸੱਤਾ ਹੁੰਦੀ ਆ ਉਦੋਂ ਕਿਸੇ ਨੂੰ ਲਾਗੇ ਨਹੀਂ ਲੱਗਣ ਦਿੰਦੇ, ਜਦੋਂ ਉਹ ਲਾਗੇ ਲੱਗਣਾ ਚਾਹੁੰਦੇ ਆ ਲੋਕ ਫਿਰ ਉਹਨਾਂ ਦੇ ਲਾਗੇ ਲੱਗਦੇ ਨਹੀਂ, ਇਸ ਕਿਸਮ ਦਾ। ਫਿਰ ਉਹ ਬਾਬਿਆਂ ਰਾਹੀਂ ਬਾਰ-ਬਾਰ ਆਉਂਦੇ ਆ। ਤੁਸੀਂ ਰਾਮ ਰਹੀਮ ਦਾ ਦੇਖ ਲਓ, ਜਾਂ ਬਾਬਾ ਇਹ ਵੀ ਰਾਮ ਜਿਹੜਾ ਰਦੇਵ ਵੀ ਹੈਗਾ, ਜਾਂ ਹੋਰ ਬਾਬੇ ਵੀ ਇੱਥੇ ਸਾਡੇ ਪੰਜਾਬ ਤੇ ਵੱਡੇ ਵੱਡੇ ਸੈਕਟਾਂ ਦੇ ਨਾਲ ਭਰੇ ਹੋਏ ਆ। ਉਹਦੇ 'ਚ ਨਿਰੰਕਾਰੀ ਸੈਕਟ ਆ, ਰਾਧਾ ਸੁਆਮੀ ਆ, ਉਹ ਡੇਰਾ ਸੱਚਾ ਸੌਦਾ ਤੇ ਚਲੋ ਹੈ ਹੀ ਹੈ, ਇੱਕ ਉੱਥੇ ਹੋਰ ਵੀ ਜਿੱਥੇ ਬਾਰ-ਬਾਰ ਚੰਨੀ ਜਾਂਦਾ ਆ, ਜਲੰਧਰ ਦੇ ਵਿੱਚ ਵੀ ਡੇਰਾ ਹੈਗਾ, ਕਈ ਡੇਰੇ, ਮਤਲਬ ਬਹੁਤ ਡੇਰੇ ਹੋਰ ਵੀ ਹੈ, ਨੂਰ ਮਹਿਲੀਆ ਡੇਰਾ। ਇਹ ਸਾਰਿਆਂ ਨੂੰ ਰਾਜਨੀਤਿਕ ਉੱਪਰੋਂ ਛਤਰੀ ਹੈਗੀ ਇਹਨਾਂ ਦੇ ਉੱਪਰ, ਔਰ ਉਹ ਮੇਲੇ ਸਿਰੇ ਕਰਦੇ। ਤਿੰਨ ਧਿਰਾਂ ਹੋ ਗਈਆਂ ਸਾਡੇ ਸੱਤਾ ਦਾ। ਤੁਸੀਂ ਇਹ ਦੇਖੋ ਕਿ ਜਿੱਥੇ ਬਾਬੇ ਨਹੀਂ ਹੈ, ਕੁਝ ਤੇ ਬਾਬੇ ਪੈਦਾ ਹੋ ਜਾਂਦੇ ਆ, ਜਿੱਥੇ ਨਹੀਂ ਉੱਥੇ ਪੈਦਾ ਪੋਲੀਟੀਸ਼ੀਅਨ ਜਾਣਬੁੱਝ ਕੇ ਕਰਦੇ ਵੀ ਹੈ। ਇਹ ਇੱਕ ਇਹੋ ਜਿਹਾ ਮਤਲਬ ਫੌਜ ਬਣ ਜਾਂਦੀ ਹੈ। ਚੌਥਾ ਉਹਨਾਂ ਦੀ ਜਿਹੜਾ ਸੱਤਾ ਦਾ ਆ ਗੁੰਡਾਗਰਦੀ, ਹਾਂਜੀ ਜਿਹਦੇ ਵਿੱਚ ਉਹ ਗੈਂਗਸਟਰਾਂ ਦੇ ਨਾਲ ਰੱਖਦੇ, ਤਾਲਮੇਲ ਰੱਖਦੇ ਆ।
ਜੀ,
ਆ ਤੁਸੀਂ ਦੇਖੋ ਬਾਬੇ ਦਾ ਤੇ ਬਾਬੇ, ਇਹ ਜਿਹੜੇ ਬਾਬੇ ਜੋ ਮਰਡਰ ਕਰਕੇ ਅੰਦਰ ਜਾਂਦੇ, ਸੱਤਵੀਂ ਅੱਠਵੀਂ ਵਾਰੀ ਬਾਹਰ ਆਇਆ, ਬਾਰ-ਬਾਰ ਸਰਕਾਰ ਉਹਨੂੰ ਬਾਹਰ ਕਰਦੀ ਹੈ ਰਾਮ ਰਹੀਮ ਨੂੰ। ਹੁਣ ਬਾਗਪਤ ਜਾ ਕੇ ਉਹਨੇ ਉੱਥੋਂ ਹੀ ਜੇਲ੍ਹ ਤੋਂ ਨਿਕਲਣ ਤੋਂ ਪਹਿਲਾਂ ਹੀ ਕਹਿ ਦਿੱਤਾ ਕਿ ਭਾਈ ਸੁਣੋ, ਮੇਰੇ ਪੈਰੋਕਾਰ ਬਾਗਪਤ ਨਾ ਆਉਣ।
ਹੂੰ।
ਕਿਉਂਕਿ ਕਿਉਂ ਨਾ ਆਉਣ, ਹੁਣ ਇਹ ਤੇ ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਬਾਹਰ ਆਇਆ ਤੇ ਹੁਣ ਉੱਥੇ ਵੱਡੇ ਵੱਡੇ ਲੀਡਰ ਬੀਜੇਪੀ ਦੇ ਜਾਣਗੇ, ਹਰਿਆਣੇ ਦੀਆਂ ਚੋਣਾਂ ਆ, ਉੱਥੇ ਜਾ ਕੇ ਗੱਲਬਾਤ ਹੋਊਗੀ, ਦੱਸ ਕੀ ਲੈਣ ਦੇਣ ਸਾਰਾ ਹੋ ਜਾਊਗਾ ਕਿ ਤੁਸੀਂ ਮੈਨੂੰ ਕੀ ਦਿੰਦੇ ਆ, ਮੈਂ ਤੁਹਾਨੂੰ ਵੋਟਾਂ ਦਿੰਦਾ। ਇਹਦੇ ਨਾਲੋਂ ਵੱਡਾ ਕੰਟਰੈਕਟ ਕੋਈ ਹੋਰ ਹੋ ਨਹੀਂ ਸਕਦਾ। ਜਿੱਥੋਂ ਵੋਟਾਂ ਮਿਲਣ ਚੋਣਾਂ ਦੇ ਦਿਨਾਂ 'ਚ ਪੋਲੀਟੀਸ਼ੀਅਨਾਂ ਨੂੰ, ਉਹਨੂੰ ਤੇ ਉਹ ਰੱਬ ਹੀ ਲੱਗਦਾ। ਇਸ ਕਰਕੇ ਹੁਣ ਇਹ ਤੇ ਸਾਫ਼ ਹੀ ਸਾਫ਼ ਹੈ ਕਿ ਕਿਵੇਂ ਇਸ ਵੇਲੇ ਹਰਿਆਣੇ ਦੀਆਂ ਜਿਹੜੀਆਂ ਚੋਣਾਂ ਆਉਣ ਵਾਲੀਆਂ ਹੋਰ 2-3 ਮਹੀਨਿਆਂ ਦੇ ਅੰਦਰ ਅੰਦਰ, ਉਹਦੇ 'ਚ ਸਿੱਧਾ ਸਿੱਧਾ ਇਸ ਬਾਬੇ ਦਾ ਜਿਹਦੇ ਤੇ ਬਲਾਤਕਾਰ ਦੇ ਤੇ ਮਰਡਰ ਦੇ ਕੇਸ ਹੈਗੇ ਆ ਔਰ ਜੇਲ੍ਹ 'ਚ ਬੰਦ ਆ ਪਿਛਲੇ ਕਿੰਨਾ ਸਾਲਾਂ ਤੋਂ, ਉਸ ਨੂੰ ਬਾਹਰ ਛੱਡਣ ਦਾ ਇੱਕ ਕਾਰਨ ਨਜ਼ਰ ਆਉਂਦਾ। ਇਹਦੇ ਉਲਟ ਵੀ ਦੇਖੋ ਤੁਸੀਂ, ਇਹ ਬਾਬਿਆਂ ਨੇ ਕਿੰਨੇ ਫਸਾਦ ਖੜੇ ਕੀਤੇ। ਨਿਰੰਕਾਰੀ ਬਾਬਾ ਸੀਗਾ, ਉਹ ਵੀ ਜਿਵੇਂ ਇਹਨੇ 2007 ਦੇ ਵਿੱਚ ਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਬਾਣਾ ਪਾ ਕੇ ਆਪਣੇ ਆਪ ਨੂੰ ਉਸ ਤਰ੍ਹਾਂ ਪੇਸ਼ ਕੀਤਾ, ਔਰ ਉਦੋਂ ਬਾਅਦ ਉਹ ਸਾਰਾ ਰੌਲਾ ਰੱਪਾ ਪਿਆ, ਫਿਰ ਉਹਦੇ ਨਾਲ ਕਿੰਨਾ ਫਸਾਦ ਖੜਾ ਹੋਇਆ ਆਪਾਂ ਨੂੰ ਪਤਾ।
ਹੂੰ।
ਉਦੋਂ ਪਹਿਲਾਂ ਤੁਸੀਂ ਦੇਖੋ ਕਿ ਸੰਨ 78 ਦੇ ਵਿੱਚ ਜਿਹੜੇ ਨਿਰੰਕਾਰੀਆਂ ਨੇ 13 ਅਪ੍ਰੈਲ ਨੂੰ ਅੰਮ੍ਰਿਤਸਰ ਦੇ ਵਿੱਚ ਉਹ ਇੱਕ ਇਕੱਠ ਵੱਠ ਜਿਹਾ ਰੱਖਿਆ ਸੀ, ਉਹਨਾਂ ਨੇ ਦੇਹਧਾਰੀ ਗੁਰੂ ਦਾ ਸਿੱਖੀ ਵਾਲਾ ਸਾਰਾ ਉਹਨਾਂ ਦਾ ਪ੍ਰਚਾਰ, ਸਿੱਖੀ ਵਾਲਾ ਸਾਰਾ ਪਸਾਰ, ਤੇ ਨਾਲ ਹੀ ਇਹ ਕਰਨਾ ਸ਼ੁਰੂ ਕਰਤਾ ਕਿ ਇੱਥੇ ਤੇ ਦੇਹਧਾਰੀ ਗੁਰੂ, ਜਦ ਕਿ ਸਿੱਖੀ ਵਿੱਚ ਦੇਹਧਾਰੀ ਗੁਰੂ ਦਾ ਕੋਈ ਮਤਲਬ ਨਹੀਂ, ਉਹ ਤੇ ਸ਼ਬਦ ਨੂੰ ਗੁਰੂ ਮੰਨਦੇ ਆ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ। ਉਹਦੇ ਨਾਲ ਕਲੈਸ਼ ਬਣਿਆ, ਕਲੈਸ਼ ਹੋਇਆ, 16 ਬੰਦੇ ਮਰ ਗਏ, 3 ਨਿਰੰਕਾਰੀਆਂ ਦੇ, 13 ਇੱਧਰੋਂ ਜਿਹੜੇ ਉੱਥੇ ਟਕਸਾਲੀਏ ਗਏ ਸੀ, ਦਮਦਮੀ ਟਕਸਾਲ ਤੇ ਹੋਰ ਗਏ ਸੀਗੇ ਇੱਕ ਉਹਨਾਂ ਦੇ ਨਾਲ, ਮੈਨੂੰ ਉਹਨਾਂ ਦਾ ਨਾਂ ਥੋੜ੍ਹਾ ਜਿਹਾ ਵਿਸਰ ਰਿਹਾ ਹੈ। ਇਸ ਕਰਕੇ ਜੱਥਾ ਕੋਈ ਮਤਲਬ ਜਿਹੜਾ ਮੈਨੂੰ ਨਾਂ ਨਹੀਂ ਯਾਦ ਆ ਰਿਹਾ ਪੂਰਾ ਕਿਹੜਾ ਜੱਥਾ, ਇਹ ਗਏ ਸੀ, ਇਹਨਾਂ ਦੇ 13 ਬੰਦੇ ਮਾਰੇ ਗਏ। ਉੱਥੋਂ ਦੇਖ ਲਓ ਮੁੱਢ ਬੱਝ ਗਿਆ, ਵੱਧ ਤੋਂ ਵੱਧ ਵੱਧਦਾ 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 ਉਹ ਮਹਿਤਾ ਚੌਂਕ ਤੋਂ ਫਿਰ ਆਪਣੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਆਏ ਤੇ ਕਿੱਥੇ ਤੱਕ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਮਰਡਰ ਤੱਕ ਗੱਲ ਗਈ ਤੇ ਇਧਰੋਂ ਅਕਾਲ ਤਖਤ ਦੇ ਢਹਿਣ ਤੱਕ ਗੱਲ ਗਈ। ਗੱਲ ਕਿੱਥੋਂ ਚੱਲੀ? ਬਾਬਿਆਂ ਤੋਂ, ਹੈ ਨਾ? ਇੱਕ ਪੂਰੀ ਬਰਾਦਰੀ ਦਾ ਉੱਤੇ ਕਿੱਡਾ ਵੱਡੇ ਅਟੈਕ 'ਚ ਹੋ ਗਿਆ। ਹੁਣ ਤੁਸੀਂ ਦੂਜੇ ਪਾਸੇ ਲਓ ਕਿ ਇਹਨਾਂ ਨੂੰ ਸ਼ੈਲਟਰ ਕਿੰਨੀ ਜ਼ਿਆਦਾ। ਇਹ ਗੱਲ ਜਦ ਤੱਕ ਸਮਝਾਂਗੇ ਨਹੀਂ ਕਿ ਇੰਡੀਅਨ ਸੱਤਾ ਦਾ ਸਰੋਤ ਕੀ ਹੈਗੇ ਆ, ਸੋਰਸ ਕੀ ਹੈਗੇ, ਕਿੱਥੋਂ ਇਹ ਸੱਤਾ ਪੈਦਾ ਹੁੰਦੀ ਤੇ ਕਿਉਂ ਇਹ ਇੰਨੀ ਮਜ਼ਬੂਤੀ ਫੜ ਜਾਂਦੀ, ਕਿਉਂ ਬਾਬਿਆਂ ਨੂੰ ਇੱਥੇ ਇੰਨਾ ਇੱਕ ਬਹੁਤ ਹੀ ਖੁੱਲ੍ਹਾ ਡੁੱਲਾ ਮਾਹੌਲ ਮਿਲਦਾ। ਆ ਹਾਥਰਸ ਵਾਲਾ ਬਾਬਾ, ਸਟੈਂਪੀਡ ਦੇ ਵਿੱਚ 121 ਬੰਦੇ ਮਾਰੇ ਗਏ। ਥੋੜ੍ਹੇ ਤੇ ਨਹੀਂ ਹੁੰਦੇ 121। ਇੱਕ ਵੀ ਮਰਡਰ ਹੋਵੇ ਤੇ ਉਹ ਬੰਦਾ ਸਾਰੀ ਉਮਰ ਜੇਲ੍ਹ 'ਚ ਰਹਿੰਦਾ ਹੈ ਨਾ। 121 ਮਾਰ ਕੇ ਉਹਦੇ ਤੇ ਕੇਸ ਹੀ ਨਹੀਂ। ਬਾਬਾ ਜੀ ਸਾਹਿਬ ਆ, ਨਾਮ ਉਹਨਾਂ ਦਾ ਹੈਗਾ ਕੋਈ ਭੋਲੇਨਾਥ, ਵਿਸ਼ਵ ਹਰੀ ਭੋਲੇਨਾਥ, ਸਾਰੀ ਦੁਨੀਆ ਦੇ ਭੋਲੇਨਾਥ ਆ। ਤੇ ਇਸ ਕਰਕੇ ਉਹਨਾਂ ਤੇ ਕੋਈ ਕੇਸ ਨਹੀਂ ਹੋ ਸਕਦਾ। ਹੋਰ 10-11 ਬੰਦੇ ਫਸਾ ਦਿੱਤੇ। ਆ ਹੁਣ ਦੀ ਗੱਲ ਹੀ ਹੈ, ਬਿਹਾਰ ਦੇ ਵਿੱਚ ਇੱਕ ਬਾਬੇ ਨੇ ਫੇਰ ਉਹੀ ਕਰਤੂਤ ਕੀਤੀ, ਇਕੱਠ ਕਰ ਲਿਆ, ਸਟੈਂਪੀਡ ਹੋ ਗਈ, ਭਗਦੜ ਮੱਚ ਗਈ, 7 ਬੰਦੇ ਮਰ ਗਏ ਆ, 9 ਜ਼ਖਮੀ ਆ। ਇਹ ਕੱਲ੍ਹ ਦੀ ਗੱਲ ਹੈ, ਅੱਜ ਅਖਬਾਰਾਂ 'ਚ ਆਇਆ ਨਾ।
ਕਾਵੜੀਆਂ ਦੀ ਮੌਤ ਹੋਈ ਉੱਥੇ।
ਹੁਣ ਮੈਨੂੰ ਇਹ ਦੱਸੋ ਵੀ ਇਹ ਕੌਣ ਇਹਨਾਂ ਨੂੰ ਸ਼ਹਿ ਦਿੰਦਾ, ਕੌਣ ਇਹਨਾਂ ਨੂੰ ਵਧਾਉਂਦਾ ਫੈਲਾਉਂਦਾ? ਰਾਜਨੀਤਿਕ ਲੋਕ ਵੋਟਾਂ ਲਈ, ਆਪਣੀਆਂ ਲਈ। ਇਹ ਕੀ ਸਮਾਜ ਦੀ ਸੇਵਾ ਕਰ ਰਹੇ ਮੈਨੂੰ ਦੱਸਣ? ਕੋਈ ਸਮਾਜ ਦਾ ਭਲਾ ਕਰ ਰਹੇ ਆ? ਜਿੱਥੇ ਦਾਅ ਲੱਗਦਾ ਬਾਬਾ ਬਣ ਕੇ ਚੱਲੀ ਜਾਣ ਦਾ ਤੇ ਰਾਜਨੀਤੀ ਨੂੰ ਫਾਇਦਾ ਕਰਦੇ ਆ। ਕਈ ਬਾਬੇ ਏਡੇ ਤਕੜੇ, ਉਹ ਕਹਿੰਦੇ ਅਸੀਂ ਯਾਰ ਇਹਨਾਂ ਦੀ ਜੋ ਕਰਦੇ ਆ, ਫਿਰ ਵੀ ਅਧੀਨ ਦੇ ਅਧੀਨ ਰਹਿ ਜਾਂਦੇ, ਆਪ ਹੀ ਤੁਸੀਂ ਸੱਤਾ 'ਚ ਆ ਜਾਓ। ਯੋਗੀ ਆਦਿੱਤਿਆਨਾਥ ਬਾਬਾ ਸੀ, ਸਿੱਧਾ ਚੀਫ ਮਿਨਿਸਟਰ, ਕੋਈ ਕਰੇ ਉਹਨੂੰ ਵੇਖਣ ਨੂੰ ਬਾਬਾ ਹਾਰਡਕੋਰ ਪੋਲੀਟੀਸ਼ੀਅਨ। ਬਾਬਾ ਰਾਮਦੇਵ, ਇਹ ਇੱਕ ਦੂਜੇ ਨਾਲ ਸੀਟਾਂ ਵੀ ਬਦਲਦੇ ਆ। ਉਹ ਬਾਬਾ ਤੇ ਹੈ ਹੀ ਆ, ਪੁੱਠੇ ਰਿੱਧੀਆਂ ਸਿੱਧੀਆਂ ਤੇ ਕਰਦਾ ਹੀ ਆ, ਨਾਲ ਉਹ ਆ ਜਿਹੜਾ ਕਹਿੰਦੇ ਆ, ਕੀ ਕਹਿੰਦੇ ਆ ਜਿਹੜੇ ਸਵੇਰੇ ਸਵੇਰੇ ਉੱਠ ਕੇ ਪਾਰਕਾਂ ਦੇ ਵਿੱਚ ਕਰਦੇ ਆਪਣੇ ਐਕਸਰਸਾਈਜ਼ ਕਰਦੇ, ਕੀ ਕਹਿੰਦੇ ਇਹਨੂੰ?
ਯੋਗਾ।
ਯੋਗਾ, ਯੋਗ ਗੁਰੂ। ਇਹ ਕਰੀ ਜਾਂਦੇ ਨਾਲੋਂ ਨਾਲ ਹੈ ਸਾਰਾ ਢਿੱਡ ਜਿਹਾ ਬੜਾ ਅੰਦਰ ਲੈ ਜਾਂਦਾ ਬਾਬਾ ਰਾਮਦੇਵ। ਉਹ ਕਾਫੀ ਇਹੋ ਜਿਹੀਆਂ ਰਿੱਧੀਆਂ, ਮਤਲਬ ਮੈਨੂੰ ਚੰਗਾ ਲੱਗਦਾ ਹੈ, ਇੰਨੀ ਤਕੜਾ ਉਹਦੀ ਉਹ ਬੜੀ ਉਹਦੀ ਕਲਾ ਤਕੜੀ ਹੈ, ਪਰ ਨਾਲ ਹੀ ਕਾਰਪੋਰੇਟ 4-5 ਹਜ਼ਾਰ ਕਰੋੜ ਦੀ ਕੰਪਨੀ ਬਣਾ ਗਿਆ ਤੇ ਆਹੋ ਜਿਹੇ ਨਾਲ ਪਖੰਡ ਵੀ ਜਿਹੜੇ ਸੁਪਰੀਮ ਕੋਰਟ ਨੇ ਝਾੜ ਲਾਈ। ਜਾਣੀ ਕਾਰਪੋਰੇਟ ਤੋਂ ਬਾਬੇ, ਬਾਬਿਆਂ ਤੋਂ ਕਾਰਪੋਰੇਟ, ਬਾਬਿਆਂ ਤੋਂ ਪੋਲੀਟੀਸ਼ੀਅਨ, ਪੋਲੀਟੀਸ਼ੀਅਨਾਂ ਤੋਂ ਵੀ ਬਾਅਦ ਵਿੱਚ ਬਾਬੇ। ਤੁਹਾਡੇ ਪ੍ਰਧਾਨ ਮੰਤਰੀ ਕੀ ਕਹਿੰਦੇ ਸੀ?
ਜੇ ਨਹੀਂ ਚੱਲੀ ਪ੍ਰਧਾਨ ਮੰਤਰੀ ਤੇ ਸਾਡਾ ਕੀ ਹੋਊਗਾ? ਫਕੀਰ ਬਣ ਜਾਏਂਗੇ। ਹਾਂ, ਥੈਲਾ ਲੈਂਗੇ, ਝੋਲਾ ਲੈਂਗੇ, ਫਕੀਰ ਬਣ ਜਾਏਂਗੇ। ਵੀ ਉਧਰ ਨੂੰ ਵੀ ਜਾ ਸਕਦੇ। ਗੈਂਗਸਟਰ, ਉਹ ਵੀ ਪੋਲੀਟੀਸ਼ੀਅਨਾਂ ਦੀ ਮਦਦ ਕਰਦੇ ਆ, ਕਰਦੇ ਆ ਨਾ, ਸਾਰੇ ਰੱਖਦੇ ਆ ਨਾ ਨਾਲ, ਤੇ ਗੈਂਗਸਟਰਾਂ ਤੋਂ ਪੋਲੀਟੀਸ਼ੀਅਨ ਬਣ ਜਾਂਦੇ ਆ। ਲੱਖਾ ਸਿਧਾਣਾ ਬਾਰੇ ਤੇ ਮਸ਼ਹੂਰ ਹੀ ਹੈ, ਗੈਂਗਸਟਰ ਟਰਨਡ ਪੋਲੀਟੀਸ਼ੀਅਨ ਕਹਿੰਦੇ ਨਾ, ਉਹਦੇ ਬਾਰੇ ਸਾਹਮਣੇ ਹਮੇਸ਼ਾ ਲਿਖਦੇ ਆ। ਪਹਿਲਾਂ ਇਹ ਉਹਨਾਂ ਦਾ ਪੋਲੀਟੀਸ਼ੀਅਨਾਂ ਦਾ ਸੇਵਾਦਾਰ ਸੀ, ਉਹਨੇ ਕਿਹਾ ਯਾਰ ਅਸੀਂ ਇਹਨਾਂ ਦੀ ਸੇਵਾ ਕਰਦੇ ਹਾਂ, ਆਪ ਹੀ ਪੋਲੀਟੀਸ਼ੀਅਨ ਬਣ ਜਾਂਦੇ। ਸੌਰੀ, ਇਹ ਇੱਕ ਹੋਰ ਦੇਖੋ ਤੁਸੀਂ, ਸੁਪਰੀਮ ਨਾ ਕਹਿ ਰਿਹਾ, ਜਿਹੜੀ ਪਾਰਲੀਮੈਂਟ ਆ ਉਹਦੇ ਚ ਇਹਨਾਂ ਦੇ ਜਿਹੜਾ ਐਫੀਡੈਵਿਟ ਦਿੰਦੇ ਆ ਜਦੋਂ ਚੋਣ ਲੜਨੀ ਹੁੰਦੀ ਆ, ਜੇ ਉਹਦਾ ਐਨਾਲਿਸਿਸ ਕੀਤਾ ਜਾਏ ਤੇ ਉਹਦੇ ਚ ਵੀ 43-44% ਜਿਹੜੇ ਬੰਦੇ ਆ ਉਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਆ, ਜਿਨ੍ਹਾਂ ਨੇ ਕ੍ਰਾਈਮ ਕੀਤੇ ਹੋਏ। ਤੇ ਜਾਣੀ ਪੋਲੀਟੀਸ਼ੀਅਨ ਕ੍ਰਿਮੀਨਲ ਆ, ਕ੍ਰਿਮੀਨਲ ਪੋਲੀਟੀਸ਼ੀਅਨਾਂ ਦੀ ਸੇਵਾ ਕਰਦੇ ਆ, ਗੈਂਗਸਟਰ। ਤੁਸੀਂ ਹੋਰ ਦੇਖੋ, ਆ ਜਿਹੜਾ ਮੁੰਡਾ ਸਾਡਾ ਬਿਸ਼ਨੋਈ ਹੈ, ਲਾਰੈਂਸ ਬਿਸ਼ਨੋਈ, ਨਾਮ ਬੜਾ ਇੰਝ ਲੱਗਦਾ ਜਿਵੇਂ ਕਿ ਕਿਤੇ ਬ੍ਰਿਟਿਸ਼ ਹੋਵੇ ਕੋਈ, ਹੈਗਾ ਤੇ ਇੱਥੇ ਦਾ ਹੀ ਆ ਲਾਰੈਂਸ, ਬ੍ਰਿਟਿਸ਼ ਮਤਲਬ ਇਹ ਨਾਂ ਹੁੰਦੇ ਆ, ਕ੍ਰਿਸਚੀਅਨ ਨਾਂ ਹੁੰਦੇ। ਤੇ ਉਹ ਬਿਸ਼ਨੋਈ ਸਾਹਿਬ ਜਿਹੜੇ ਆ ਉਹ ਸਾਹਿਬ ਹੀ ਆ, ਐਡਾ ਵੱਡਾ ਗੈਂਗਸਟਰ ਹੈ, ਇੰਨੇ ਕ੍ਰਾਈਮ ਉਹ ਜਿਹੜਾ ਜੇਲ੍ਹ 'ਚ ਬੈਠਾ, ਤੇ ਦੇਖੋ ਉਹਦੀ ਸੇਵਾ ਕਿਵੇਂ ਹੁੰਦੀ ਹੈ। ਜਿਵੇਂ ਰਾਮ ਰਹੀਮ ਜਦੋਂ ਪੰਚਕੂਲੇ ਆਇਆ ਸੀ, ਕਿੱਡਾ ਵੱਡਾ ਕਾਫਲਾ ਸੀ, ਇੰਝ ਲਿਆਂਦਾ ਗਿਆ ਸੀ ਜਿਵੇਂ ਕਿਤੇ ਬਹੁਤ ਵੱਡਾ, ਮੈਨੂੰ ਨਹੀਂ ਲੱਗਦਾ ਕਿ ਕਿਸੇ ਵੱਡੇ ਤੋਂ ਵੱਡੇ ਦੇਸ਼ ਦੇ ਰਾਜਦੂਤ ਦੀ ਜਾਂ ਪ੍ਰਧਾਨ ਮੰਤਰੀ ਦੀ ਵੀ ਇੰਨੀ ਉੱਥੇ ਕਾਫਲੇ ਦੇ ਵਿੱਚ ਗਹਿਮਾ ਗਹਿਮੀ ਤੁਸੀਂ ਕਦੀ ਦੇਖੀ ਹੋਵੇ। ਦੇਖਿਆ ਸੀ ਤੁਸੀਂ? ਮੈਂ ਤੇ ਦੇਖਿਆ ਸੀ। ਇਸ ਲਈ ਇਹ ਬਾਬਿਆਂ ਦੀ ਸ਼ਕਤੀ, ਇਹ ਸਾਰਾ ਰਲ ਮਿਲ ਗਿਆ। ਇੱਕ ਪਾਸਿਓਂ ਦੂਜੇ ਪਾਸੇ ਜਾਂਦੇ, ਦੂਜੇ ਪਾਸਿਓਂ ਪਹਿਲੇ ਪਾਸੇ ਛਾਲ ਮਾਰ ਕੇ ਆ ਜਾਂਦੇ। ਇਹ ਚਾਰ ਚੀਜ਼ਾਂ ਦਾ ਨੈਕਸਸ ਸਾਨੂੰ ਯਾਦ ਰੱਖਣਾ ਪਊ: ਪੋਲੀਟੀਸ਼ੀਅਨ, ਕਾਰਪੋਰੇਟ, ਬਾਬੇ ਤੇ ਗੈਂਗਸਟਰ। ਇਹ ਆਪਸ ਵਿੱਚ ਇੱਕ ਦੂਜੇ ਨਾਲ ਜੁੜੇ ਵੀ ਰਹਿੰਦੇ ਆ, ਓਵਰਲੈਪ ਵੀ ਕਰਦੇ ਆ, ਇੱਕ ਦੂਜੇ ਨਾਲ ਪਲਟੀ ਮਾਰ ਕੇ ਦੂਜੇ ਪਾਸੇ ਵੀ ਚਲੇ ਜਾਂਦੇ ਆ ਤੇ ਇਕੱਠੇ ਇਕੱਠੇ ਵੀ ਚੱਲਦੇ ਆ। ਇਹ ਜਦ ਤੱਕ ਅਸੀਂ ਸਾਰਾ ਸਮਝਦੇ ਨਹੀਂ ਹੈ ਸਾਡੇ ਦੇਸ਼ ਦੀ ਜਨਤਾ, ਇੱਥੇ ਕਿਸੇ ਕਿਸਮ ਦਾ ਸੁਧਾਰ ਕਰ ਪਾਉਣਾ, ਜਿੰਨੇ ਮਰਜ਼ੀ ਕਾਨੂੰਨ ਲਾ ਜਾਓ, ਜਿੰਨੇ ਮਰਜ਼ੀ ਜੇਲ੍ਹਾਂ 'ਚ ਦੇ ਦਿਓ। ਹੁਣ ਜੇਲ੍ਹ 'ਚ ਬੈਠਾ, ਉਹਨੂੰ ਜੇਲ੍ਹ 'ਚ ਕੀ ਕਹਿੰਦੀ ਆ, ਆਰਾਮ ਨਾਲ ਬਾਹਰ ਆਉਂਦਾ। ਦੂਜੇ ਪਾਸੇ ਸਿੰਘ ਆ, ਤੁਹਾਨੂੰ ਪਤਾ ਐਸਜੀਪੀਸੀ ਜਾ ਕੇ ਮਿਲ ਕੇ ਆਏ, ਪ੍ਰਧਾਨ ਧਾਮੀ ਹੁਣੀ ਜਾ ਕੇ ਉਹਨੂੰ ਰਾਜੋਆਣਾ ਨੂੰ ਪਟਿਆਲੇ ਮਿਲ ਕੇ ਆਏ ਆ। ਕੋਈ ਸੁਣਦਾ ਇਹਨਾਂ ਦੀ? ਅੱਜ ਉਹਨਾਂ ਦਾ ਬੰਦਾ ਕਹੀ ਜਾਂਦਾ, ਉਹ ਅਸੀਂ ਤੇ ਜੀ ਹੋਮ ਮਿਨਿਸਟਰ ਨੂੰ ਬੜੀ ਵਾਰੀ ਕਿਹਾ ਸਾਨੂੰ ਮਿਲਣ ਦਾ ਟਾਈਮ ਦੇ ਦਿਓ। ਤੇ ਕਿੱਥੇ ਉਹ ਖੁੰਡੇ ਵਾਲਾ ਬਾਬਾ ਸੀਗਾ ਮਾਨਸਾ ਹੈ, ਜਦੋਂ ਉਹ ਉੱਠ ਕੇ ਮੀਟਿੰਗ 'ਚੋਂ ਚਲਾ ਗਿਆ ਤੇ ਉੱਥੇ 2-2.5 ਘੰਟੇ ਹੋਮ ਮਿਨਿਸਟਰ ਵੇਟ ਕਰਦਾ ਰਿਹਾ।
ਇਸ ਲਈ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਸਾਡੇ ਜਿਹੜੇ SGPC ਦੇ ਮੈਂਬਰ ਆ ਕਿ ਭਾਈ ਤੁਸੀਂ ਇੰਨੀ ਸੰਸਥਾ ਨੂੰ ਇੰਨਾ ਕਮਜ਼ੋਰ ਕਰ ਲਿਆ ਕਿ ਤੁਹਾਨੂੰ ਕੋਈ ਟਾਈਮ ਨਹੀਂ ਦਿੰਦਾ। ਤੁਹਾਡੀ ਸ਼ਕਤੀ ਅੰਮ੍ਰਿਤਸਰ ਦੇ ਮਤਲਬ ਉਸ ਅਕਾਲ ਤਖਤ ਤੋਂ ਐਡੀ ਜ਼ਿਆਦਾ ਹੋਣੀ ਚਾਹੀਦੀ ਹੈ ਕਿ ਖੁਦ ਬੰਦਾ ਚੱਲ ਕੇ ਆਵੇ ਕਿ ਜੀ ਤੁਸੀਂ ਨਾ ਆਇਓ, ਅਸੀਂ ਨਾਲੇ
ਸੁਣਨ ਚਾਹੁੰਦਾ ਬਾਲ ਠਾਕਰੇ ਹੋਰਾਂ ਨੂੰ ਖੁਦ ਮਿਲਣ ਆਉਂਦੇ ਸੀ ਲੀਡਰ, ਸ਼ਿਵ ਸੈਨਾ ਦੇ ਜੋ ਆਗੂ ਸੀਗੇ, ਮੋਹਰੀ ਸੀਗੇ ਮਹਾਰਾਸ਼ਟਰ ਦੇ ਵਿੱਚ। ਇਹ ਸੁਣਨ ਚਾਹੁੰਦਾ ਕਿ ਉਹ ਉਸ ਤਰ੍ਹਾਂ ਜ਼ਰੂਰਤ ਬਣਾਉਣੀ ਚਾਹੀਦੀ ਸੀ SGPC ਨੂੰ।
ਨਹੀਂ, ਚਲੋ ਉਹ ਤੇ ਉਹਨਾਂ ਦੇ ਲੀਡਰ, ਉਹ ਬਾਲ ਠਾਕਰੇ ਤੁਹਾਨੂੰ ਪਤਾ ਇੱਕ ਬਹੁਤ ਵੱਡਾ ਧੜੱਲੇਦਾਰ, ਇੱਕ ਅਲੱਗ ਕਿਸਮ ਦਾ ਲੀਡਰ ਸੀਗਾ। ਠੀਕ ਹੈ, ਤੁਸੀਂ ਕਹਿੰਦੇ ਆ ਹਿੰਦੂ ਮਤ ਦੇ ਨਾਲ ਉਸ ਕਿਸਮ ਦਾ ਬਣਾਇਆ ਹੋਇਆ ਸੀ ਉਹਨਾਂ ਨੇ ਔਰਾ। ਈਵਨ ਤੁਸੀਂ ਮੈਨੂੰ ਇਹ ਦੱਸੋ ਵੀ ਕਿੰਨੀ ਸ਼ਕਤੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਇਕੱਠੀ ਕੀਤੀ ਸੀ, ਕਿਸੇ ਦੀ ਜੁਰਤ ਸੀ ਉਹਦੇ ਸਾਹਮਣੇ ਕੋਈ ਬੋਲ ਜਾਏ? ਉਹ ਗੱਲ ਅਲੱਗ ਆ ਕਿ ਉਹ ਇੱਕ ਅਲੱਗ ਤਰੀਕੇ ਦੀ ਸ਼ਕਤੀ ਸੀਗੀ। SGPC ਇੱਕ ਡੈਮੋਕ੍ਰੈਟਿਕ ਬਾਡੀ ਹੈ, ਚੁਣੀ ਹੋਈ ਹੈ। ਤੁਸੀਂ ਹੁਣ ਉੱਥੇ ਜਦੋਂ ਦਸਤਖਤਾਂ ਦੇ ਟਰੱਕ ਭਰ ਭਰ ਕੇ ਲਈ ਫਿਰੋਗੇ ਤੇ ਥੱਲੇ ਧਰਾਤਲ ਤੇ ਲੜਾਈ ਨਹੀਂ ਲੜੋਗੇ ਤੇ ਰਿਜ਼ਲਟ ਕੀ ਨਿਕਲੂਗਾ, ਤੁਹਾਨੂੰ ਕੋਈ ਪੁੱਛੂਗਾ ਨਹੀਂ। ਉਹ ਜੇਲ੍ਹਾਂ 'ਚ ਮਿਲਣ ਨਾਲ, ਬੇਨਤੀਆਂ ਕਰਨ ਨਾਲ, ਅਰਜ਼ੋਈਆਂ ਕਰਨਾ, ਦਸਤਖਤ ਕਰਨਾ ਕੁਛ ਨਹੀਂ ਹੋਣਾ ਭਾਈ। SGPC ਦੇ ਸਾਡੇ ਸਿੰਘ ਸਾਹਿਬਾਨੋ, ਤੁਸੀਂ ਚੱਲੇ ਸੀ ਰਾਸ਼ਟਰਪਤੀ ਕੋਲ, ਐਨ 2 ਦਿਨ ਪਹਿਲਾਂ ਤੁਸੀਂ ਆਪਣਾ ਫੈਸਲਾ ਵਾਪਸ ਕਿਉਂ ਲੈ ਲਿਆ? ਸਾਰਾ ਦੇਸ਼ ਉੱਥੇ, ਸਾਰੇ ਸਿੰਘ ਉੱਥੇ ਪਹੁੰਚਣ ਨੂੰ ਤਿਆਰ ਸੀ। ਤੁਹਾਡਾ ਉਹਨਾਂ ਨੇ ਜਾਣੀ ਕਹਿ ਲਓ ਤੁਹਾਨੂੰ ਡੌਜ ਕਰਤਾ, ਮੈਂ ਜੇ ਥੋੜ੍ਹੇ ਜਿਹੇ ਘੱਟ ਸ਼ਬਦ ਵਰਤਾਂ ਤੇ। ਹੋਰ ਕੀ ਹੈ, ਤੁਹਾਨੂੰ ਬਲਫ ਕਰਕੇ ਤੁਹਾਨੂੰ ਉਸ ਮੌਕੇ ਤੋਂ ਪਰਾਂ ਲੈ ਗਏ, ਹੁਣ ਤੁਹਾਨੂੰ ਕੋਈ ਪੁੱਛਦਾ ਨਹੀਂ। ਤੁਸੀਂ ਉਹਨਾਂ ਦੀਆਂ ਗੱਲਾਂ 'ਚ ਨਾ ਆਓ, ਆਪਣਾ ਜਿਹੜਾ ਸ਼ਕਤੀ ਪ੍ਰਦਰਸ਼ਨ ਸੜਕਾਂ ਤੇ ਕਰੋ। ਕਿਹਦੀ ਜ਼ਰੂਰਤ ਆ, ਉਹ ਖੁਦ ਚੱਲ ਕੇ ਆਉਣਗੇ ਔਰ ਤੁਹਾਡੇ ਕੋਲ ਟਾਈਮ ਲੈ ਕੇ ਆਉਣਗੇ, ਦੱਸੋ ਜੀ ਕਦੋਂ ਆਈਏ ਤਾਂ ਆਪਣਾ ਟਾਈਮ ਦੱਸੋ। ਕੀ ਗੱਲਾਂ ਕਰਦੇ ਆ ਤੁਸੀਂ? ਤੁਹਾਨੂੰ ਟਾਈਮ ਨਹੀਂ ਉਹ ਦੇਣਗੇ, ਤੁਹਾਡੇ ਕੋਲ ਟਾਈਮ ਲੈ ਕੇ ਆਉਣਗੇ। ਸੌਰੀ, ਇੱਕ ਵਾਰੀ ਤੁਸੀਂ ਆਪਣੀ ਇਸ ਕਿਸਮ ਦੀ ਜੁਰਤ ਜ਼ਰੂਰ ਦਿਖਾਓ।
ਜੀ ਪ੍ਰੋਫੈਸਰ ਸਾਹਿਬ, ਕਲਕੱਤਾ ਦੇ ਇੱਕ ਮੈਡੀਕਲ ਕਾਲਜ ਦੇ ਵਿੱਚ ਇੱਕ ਮਹਿਲਾ ਟ੍ਰੇਨੀ ਡਾਕਟਰ ਦੇ ਨਾਲ ਕਥਿਤ ਤੌਰ ਤੇ ਬਲਾਤਕਾਰ ਅਤੇ ਉਸ ਦਾ ਕਤਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ। ਪੂਰੇ ਦੇਸ਼ ਦੇ ਡਾਕਟਰਾਂ ਦੇ ਵਿੱਚ ਇਸ ਵੇਲੇ ਰੋਸ ਹੈ। ਚੰਡੀਗੜ੍ਹ, ਪੰਜਾਬ, ਹਰਿਆਣਾ, ਹਿਮਾਚਲ ਹਰ ਪਾਸੇ ਪ੍ਰਦਰਸ਼ਨ ਹੋ ਰਹੇ ਨੇ। CBI ਜਾਂਚ ਦੀ ਮੰਗ ਕੀਤੀ ਜਾ ਰਹੀ ਹੈ। ਮਮਤਾ ਬੈਨਰਜੀ ਨੇ, ਜੋ ਉੱਥੋਂ ਦੇ ਮੁੱਖ ਮੰਤਰੀ ਪੱਛਮੀ ਬੰਗਾਲ ਦੇ, ਉਹਨਾਂ ਨੇ ਵੀ ਭਰੋਸਾ ਦਿੱਤਾ ਹੈ ਕਿ ਜਾਂਚ ਹੈ ਜਿਹੜੀ CBI ਨੂੰ ਸੌਂਪਣ ਦੀ ਕੋਸ਼ਿਸ਼ ਕੀਤੀ ਜਾਊਗੀ। ਪਰ ਅਜਿਹਾ ਮਾਮਲਾ ਆਉਣਾ ਬੇਹੱਦ ਸ਼ਰਮਨਾਕ ਹੈ ਦੇਸ਼ ਦੇ ਲਈ, ਕਿਉਂਕਿ ਐਡਾ ਵੱਡਾ ਦੇਸ਼ ਹੈ, ਮੈਡੀਕਲ ਸਹੂਲਤਾਂ ਨੂੰ ਲੈ ਕੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਪਰ ਦੂਜੇ ਪਾਸੇ ਜੋ ਮੁੱਖ ਮੁਲਜ਼ਮ ਹੈ ਜਿਹੜਾ, ਉਸ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਜਿਹੜੇ ਖੁਲਾਸੇ ਨੇ ਉਹ ਹੁੰਦੇ ਨਜ਼ਰ ਆਏ ਨੇ। ਕਹਿੰਦੇ ਉਹ ਸੁਣਨ ਚ ਆਇਆ ਕਿ ਉਹ ਅਸ਼ਲੀਲ ਵੀਡੀਓ ਦੇਖਣ ਦਾ ਸ਼ੌਂਕੀ ਸੀ, ਸ਼ਰਾਬ ਪੀਣ ਦਾ ਸ਼ੌਂਕੀ ਸੀ। ਕੀ ਅਜਿਹੇ ਐਬ ਹੀ ਸਮਾਜ ਦੇ ਵਿੱਚ ਹੋਰ ਕੁਰੀਤੀਆਂ ਨੂੰ ਵਧਾ ਰਹੇ ਨੇ ਜਾਂ ਫਿਰ ਇਸ ਪਿੱਛੇ ਕੋਈ ਹੋਰ ਕਾਰਨ ਲੱਗਦਾ ਹੈ?
ਦੇਖੋ, ਹੋਰ ਕਿਸੇ ਗੱਲ ਦਾ ਜਵਾਬਦੇਹੀ ਮਮਤਾ ਬੈਨਰਜੀ ਦੀ ਹੋਏ ਜਾਂ ਨਾ ਹੋਏ, ਇਸ ਬੰਦੇ ਨੂੰ ਪੁਲਿਸ ਦੀ ਸਰਵਿਸ ਵਿੱਚ ਪਾ ਦੇਣਾ, ਉਹ ਸਿੱਧਾ ਪੁਲਿਸ ਦੇ ਵਿੱਚ ਭਰਤੀ ਨਹੀਂ ਕੀਤਾ ਹੈ, ਪਰ ਉਹਨਾਂ ਦੀ ਕੋਈ ਵਲੰਟੀਅਰ ਸਰਵਿਸ ਹੋਊਗੀ, ਉਹਦੇ 'ਚ ਉਹਨੂੰ ਪਾ ਦੇਣਾ, ਇਹ ਆਪਣੇ ਆਪ 'ਚ ਇੱਕ ਮਾਨਸਿਕ ਰੋਗੀ ਨੂੰ ਤੇ ਉਹ ਤੇ ਬੜਾ ਖਤਰੇ ਵਾਲੀ ਗੱਲ ਸੀ। ਜਿਸ ਤਰ੍ਹਾਂ ਦੀ ਤੁਸੀਂ ਸਟੋਰੀ ਇੱਥੇ ਲਿਖੀ ਹੈ, ਮੈਂ ਪੜ੍ਹ ਰਿਹਾ ਸੀਗਾ, ਉਹਦੇ ਵਿੱਚ 4 ਵਾਰੀ ਤੇ ਇਹਨੇ ਵਿਆਹ ਕੀਤਾ, 4 ਉੱਥੇ ਕੁੱਟਮਾਰ ਕਰਦਾ ਸੀ, ਜਿਹੜੀ ਜਨਾਨੀ ਨਾਲ ਵਿਆਹ ਕਰਦਾ ਸੀ ਉਹ ਕ੍ਰਿਮੀਨਲ ਮਾਈਂਡ ਹੈ। ਕਈ ਬੰਦੇ ਇਹੋ ਜਿਹੇ ਹੁੰਦੇ ਆ, ਉਹ ਸਾਈਕਿਕ ਕੇਸ ਆ, ਉਹਨਾਂ ਨੂੰ ਤੇ ਮੈਂਟਲ ਅਜ਼ਾਈਲਮ ਵਿੱਚ ਭੇਜਣਾ ਚਾਹੀਦਾ, ਤੁਸੀਂ ਉਹਨਾਂ ਨੂੰ ਦੂਜਿਆਂ ਦੇ ਰਾਖੀ ਲਈ ਭੇਜਤਾ। ਤੇ ਜੇ ਬਿੱਲੇ ਨੂੰ ਤੁਸੀਂ ਦੁੱਧ ਦੀ ਰਾਖੀ ਕਰੋਗੇ ਤੇ ਉਹ ਦੁੱਧ ਦੀ ਰਾਖੀ ਥੋੜ੍ਹੀ ਕਰੂਗਾ। ਇਹੀ ਗੱਲ ਉੱਥੇ ਹੋਈ ਆ। ਉਹਦਾ ਮਾਈਂਡ ਸੈੱਟ ਪਹਿਲਾਂ ਹੀ ਕ੍ਰਿਮੀਨਲ ਮਾਈਂਡ ਸੀਗਾ, ਜਿਹਨੂੰ ਕੁੱਟਣਾ, ਮਾਰਨਾ, ਔਰਤਾਂ ਨਾਲ ਬਦਤਮੀਜ਼ੀ ਕਰਨੀ ਜਾਂ ਉਹਨਾਂ ਨਾਲ ਕਿਸੇ ਵੀ ਕਿਸਮ ਨਾਲ ਦੁਰਵਿਵਹਾਰ ਕਰਨਾ ਜਾਂ ਸੈਕਸ਼ੂਅਲ ਅਬਿਊਜ਼ ਕਰਨੀ, ਉਹਨੂੰ ਉਹਦੇ 'ਚ ਸੈਡਿਸਟਿਕ ਪਲੇਅਰ, ਉਹਨੂੰ ਇਸ ਗੱਲ ਦਾ ਚੰਗਾ ਲੱਗ। ਤੁਸੀਂ ਦੇਖਿਆ ਨਹੀਂ ਦਿੱਲੀ ਵਿੱਚ ਜਾਂ ਅੱਗੇ ਪਿੱਛੇ ਵੀ ਕਈ ਵਾਰੀ ਲਿਵ ਇਨ ਰਿਲੇਸ਼ਨ 'ਚ ਕਿਵੇਂ ਜਨਾਨੀਆਂ ਨੂੰ ਪਹਿਲਾਂ ਉਹਨਾਂ ਨਾਲ ਲਵ ਅਫੇਅਰ ਹੁੰਦਾ ਸੋ ਕਾਲਡ, ਫਿਰ ਉਹਨਾਂ ਨੂੰ ਵੱਢ ਕੇ ਟੁਕੜੇ ਕਰਕੇ ਕੋਈ ਤੇ ਕੁੱਕਰ 'ਚ ਵੀ ਉਬਾਲ ਕੇ ਸੁੱਟ ਦਿੱਤਾ। ਜਾਣੀ ਇੱਥੋਂ ਤੱਕ ਇਹ ਬੰਦੇ ਸਾਈਕਿਕ ਹੈਗੇ। ਇਹ ਕਿਵੇਂ ਇਸ ਫੋਰਸ ਦੇ ਵਿੱਚ ਕਿਵੇਂ ਉਹਦੇ ਤੇ ਭਰੋਸਾ ਕੀਤਾ ਗਿਆ, ਇਸ ਗੱਲ ਦਾ ਜਵਾਬ ਤੇ ਮਮਤਾ ਬੈਨਰਜੀ ਨੂੰ ਦੇਣਾ ਪਊ। ਰਹੀ ਗੱਲ ਜਿਸ ਕਿਸਮ ਨਾਲ ਉਹ ਹੋਇਆ, ਜਾਣੀ ਪਹਿਲਾਂ ਤੁਸੀਂ ਰੇਪ ਕੀਤਾ, ਫਿਰ ਮਰਡਰ ਕਰ ਦੇਣਾ, ਉਹ ਵੀ ਡਾਕਟਰ ਦਾ, ਰੈਜ਼ੀਡੈਂਟ ਡਾਕਟਰ ਦਾ, ਜੂਨੀਅਰ ਦਾ, ਸਾਰੇ ਦੇਸ਼ ਦੇ ਵਿੱਚ ਤੇ ਹਲੂਣਾ ਤੇ ਆਉਣਾ ਹੀ ਸੀ। ਇਹ ਬਹੁਤ ਚੰਗੀ ਗੱਲ ਕੀਤੀ ਹੈ। ਹਾਲਾਂਕਿ ਮਰੀਜ਼ਾਂ ਦਾ ਵੀ ਇਹ ਇੱਕ ਐਸੈਂਸ਼ੀਅਲ ਸਰਵਿਸ ਹੈਗੀ ਹੈ, ਜਿਹਦੇ ਵਿੱਚ ਜਿਹੜਾ ਪਹਿਲਾਂ ਹੀ ਬੰਦਾ ਦੁਖੀ ਹੈ ਤੇ ਤੁਸੀਂ ਉਸ ਨੂੰ ਮੈਡੀਕਲ ਸਹੂਲਤ ਨਾ ਮਿਲੇ ਤੇ ਇੱਕ ਬੜੀ ਦੁੱਖ ਦੀ ਗੱਲ ਹੈਗੀ। ਚਾਹੀਦਾ ਹੈ ਕਿ ਇਸ ਗੱਲ ਦਾ ਕਿਸੇ ਵੀ ਤਰੀਕੇ ਨਾਲ ਜਲਦੀ ਤੋਂ ਜਲਦੀ ਹੱਲ ਕੱਢੇ, ਪਰ ਸਾਰੇ ਦੇਸ਼ ਦੇ ਵਿੱਚ ਜਿਹੜੀ ਯਕਜਹਿਤੀ ਉਹਨਾਂ ਨਾਲ ਸੋਲੀਡੈਰਿਟੀ ਸ਼ੋਅ ਕੀਤੀ ਗਈ ਹੈ, ਇਹ ਬਹੁਤ ਜ਼ਰੂਰੀ ਸੀ। ਉਹਦਾ ਕਾਰਨ ਹੈ ਇੱਕ ਹੋਰ, ਜਿਹੜੀਆਂ ਮੈਡੀਕਲ ਸਰਵਿਸਿਜ਼ ਆ ਜਾਂ ਜਿਹੜੇ ਮੈਡੀਕਲ ਡਾਕਟਰ ਆ, ਇੱਕ ਤੇ ਮੈਡੀਕਲ ਡਾਕਟਰ ਪੂਰੇ ਨੰਬਰ ਉਹਨਾਂ ਦਾ ਪੂਰਾ ਹੁੰਦਾ ਨਹੀਂ, ਓਵਰਬਰਡਨਡ ਆ, 10-10 ਘੰਟੇ 12-12 ਘੰਟੇ ਕੰਮ ਕੀਤਾ ਜਾਂਦਾ। ਫਿਰ ਉਹ ਬੜੀਆਂ ਸੈਂਸਿਟਿਵ ਜੌਬ ਹੈ, ਇਹ ਕੋਈ ਇਹੋ ਜਿਹੀ ਤੇ ਗੱਲ ਨਹੀਂ ਤੁਸੀਂ ਮਰੀਜ਼ਾਂ ਨਾਲ ਡੀਲ ਕਰਨਾ, ਉਹ 'ਚ ਐਮਰਜੈਂਸੀ ਵਾਲੇ ਵੀ ਆਉਂਦੇ ਆ, ਕਿਸੇ ਦੀ ਲਾਈਫ ਦੀ ਸੇਵਿੰਗ ਦੀ ਗੱਲ ਆ ਨਾ, ਇਹ ਬੜੀ ਸੈਂਸਿਟਿਵ ਜੌਬ ਹੈਗੀ ਆ ਤੇ ਉਹਦੇ 'ਚ ਤੁਸੀਂ ਪੋਸਟਪੋਨ ਨਹੀਂ ਚੀਜ਼ਾਂ ਕਰ ਸਕਦੇ, ਈਜ਼ੀ ਨਹੀਂ, ਟੇਕ it easy ਨਹੀਂ ਕਰ ਸਕਦੇ, ਇਹ ਖੇਤੀ ਵਾਂਗੂ ਤੇ ਹੈ ਨਹੀਂ। ਇਹ ਤੀਸਰੀ ਗੱਲ ਤੁਸੀਂ ਦੇਖਿਆ ਕਿ ਜਦੋਂ ਇਹੋ ਜਿਹੀ ਉਹ ਟੈਨਸ਼ਨ ਵਿੱਚ ਕੰਮ ਕਰਦੇ ਆ ਤੇ ਜੇ ਕੋਈ ਮਰੀਜ਼ ਮਰ ਜਾਂਦਾ ਜਾਂ ਕੁਝ ਵੀ ਹੁੰਦਾ, ਕਈ ਵਾਰੀ ਲੋਕ ਐਡੇ ਭੜਕ ਭੜਕ ਜਾਂਦੇ ਆ, ਡਾਕਟਰਾਂ ਨੂੰ ਕੁੱਟਣ ਤੇ ਆ ਜਾਂਦੇ, ਕਈ ਹਸਪਤਾਲਾਂ ਦੀਆਂ ਰਿਪੋਰਟਾਂ। ਇਸ ਕਰਕੇ ਇਹੋ ਜਿਹੇ ਮੌਕੇ ਤੇ ਉਹਨਾਂ ਨੇ ਆਪਣਾ ਜਿਹੜਾ ਇਕੱਠ ਵੱਠ ਦੱਸਿਆ ਹੜਤਾਲ ਕਰਕੇ, ਬਹੁਤ ਚੰਗਾ ਕੀਤਾ, ਉਹਨਾਂ ਦੀ ਵੀ ਸੁਣੀ ਜਾਣੀ ਚਾਹੀਦੀ ਹੈ। ਮਮਤਾ ਬੈਨਰਜੀ ਨੇ ਇਹ ਫੈਸਲਾ ਕੀਤਾ ਕਿ ਜੇ ਛੇਤੀ ਤੋਂ ਛੇਤੀ ਉਹ ਕਲਪਰੇਟ ਨਹੀਂ ਫੜਿਆ ਜਾਂਦਾ, ਪੁਲਿਸ ਉਹਨੂੰ ਪੂਰੇ ਤਰੀਕੇ ਨਾਲ ਬੁੱਕ ਨਹੀਂ ਕਰਦੀ, ਤੇ ਉਹ ਫਿਰ 22 ਤਰੀਕ ਨੂੰ, 22 ਤਰੀਕ ਤੱਕ ਵੇਟ ਕਰੂਗੀ, ਜਾਣੀ ਅਗਲੇ ਐਤਵਾਰ ਤੱਕ।
ਨਹੀਂ ਤਾਂ ਫਿਰ ਇਹ ਕੇਸ CBI ਨੂੰ ਦਿੱਤਾ ਜਾਊਗਾ। ਮੈਨੂੰ ਲੱਗਦਾ ਇੱਕ ਦੋ ਦਿਨ ਜਿਸ ਤਰ੍ਹਾਂ ਸਾਰੀ ਸਾਹਮਣੇ ਆਉਣ ਹੀ ਲੱਗ ਪਈ ਆ ਕਿ ਕਿਹੜਾ ਬੰਦਾ ਆ, ਉਹਦੇ ਤੇ ਜੇ ਤੇ ਸ਼ੱਕ ਆ, ਕੋਈ ਰਾਓ ਆ ਜਾਂ ਰਾਏ ਆ, ਰਾਏ ਆ ਮੇਰਾ ਖਿਆਲ ਕੋਈ, ਹਾਂਜੀ, ਤੇ ਉਸ ਦਾ ਉਹ 30-35 ਸਾਲ ਦਾ ਬੰਦਾ ਆ, ਉਹ ਉਸ ਨੂੰ ਉਸ ਤੇ ਫੜ ਕੇ ਤੇ ਸਾਰੀ ਤਹਿਕੀਕਾਤ ਹੋ ਰਹੀ ਹੈ। ਛੇਤੀ ਉਹ ਸਾਰਾ ਕੁਝ ਵੇਅਰ ਅਬਾਊਟ ਇੱਕ ਅੱਧੇ ਦਿਨ ਚ ਹੋਰ ਤੁਹਾਡੇ ਸਾਹਮਣੇ ਸਾਰੀ ਡਿਟੇਲ ਆ ਜੂਗੀ। ਪਰ ਇਹ ਜਿਹੜਾ ਵੀ ਜਿੰਨਾ ਵੀ ਇਹਨੂੰ ਕੰਡੈਮ ਕੀਤਾ ਜਾ ਸਕੇ, ਉਹ ਵੀ ਇੱਕ ਡਾਕਟਰ ਦੇ ਨਾਲ, ਦੇਖੋ ਸੁਪਨਾ ਹੁੰਦਾ ਡਾਕਟਰ ਬਣਨਾ ਇੱਕ, ਕਿੰਨੀ ਲੋਕ ਮਿਹਨਤ ਕਰਦੇ ਆ। ਤਾਂ ਪਹਿਲਾਂ ਹੀ ਆ ਦੇਖੋ ਤੁਹਾਡੇ ਇੱਕ ਸਾਹਮਣੇ ਕੋਚਿੰਗ ਸੈਂਟਰ ਦੇ ਵਿੱਚ ਕਿਵੇਂ ਤਿੰਨ ਬੱਚੇ ਮਾਰੇ ਗਏ, ਉਹ IAS UPS ਦਾ ਐਗਜ਼ਾਮ ਦੇਣਾ ਚਾਹੁੰਦੇ ਸੀ। ਇਹੋ ਜਿਹੀਆਂ ਟ੍ਰੈਜਡੀਆਂ ਹੋਣੀਆਂ, ਇਹ ਸੱਚੀ ਦਿਲ ਹਿਲਾਊ ਹੈ। ਤਾਂ ਮੇਰਾ ਖਿਆਲ ਹੈ ਕਿ ਮਮਤਾ ਬੈਨਰਜੀ ਅੱਗੇ ਤੋਂ ਵੀ ਆਪਣੀ ਪੁਲਿਸ ਦੀ ਹੋਰ ਦੀ ਵੀ ਸਕਰੀਨਿੰਗ ਕਰ ਲੈਣੀ ਚਾਹੀਦੀ ਹੈ ਕਿ ਜੇ ਕੋਈ ਸਿੱਖ ਬੰਦੇ ਆ, ਉਹ ਵਰਦੀ ਪਾ ਕੇ ਕਿਤੇ ਉਹ ਕੰਮ ਤੇ ਨਹੀਂ ਕਰ ਰਹੇ ਜਿਹੜੇ ਕੰਮ ਦੇ ਰੋਕਣ ਲਈ ਉਹਨਾਂ ਨੂੰ ਵਰਦੀ ਤੇ ਤਨਖਾਹ ਦਿੱਤੀ ਜਾਂਦੀ।
ਜੀ ਪ੍ਰੋਫੈਸਰ ਸਾਹਿਬ, ਇੱਕ ਹੋਰ ਖਬਰ ਹੈ ਬੰਗਲਾਦੇਸ਼ ਨਾਲ ਜੁੜੀ ਹੋਈ। ਇੱਕ ਪਾਸੇ ਆਪਣੀ ਭਾਰਤ ਸਰਕਾਰ ਨੇ CAA ਲੈ ਕੇ ਆਂਦਾ, ਕਾਨੂੰਨ ਲੈ ਕੇ ਆਂਦਾ ਕਿ ਵੱਖ-ਵੱਖ ਜਿਹੜੇ ਦੇਸ਼ ਨੇ ਗਿਣਤੀ ਦੇ, ਉਹਨਾਂ ਦੇ ਜਿਹੜੇ ਨਾਗਰਿਕ ਨੇ ਉੱਥੋਂ ਦੇ ਘੱਟ ਗਿਣਤੀਆਂ ਨੂੰ ਇੱਥੇ ਨਾਗਰਿਕਤਾ ਦਿੱਤੀ ਜਾ ਸਕੇ। ਪਰ ਦੂਜੇ ਪਾਸੇ ਜੋ ਬੰਗਲਾਦੇਸ਼ ਦੇ ਬਾਰਡਰ ਤੋਂ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਉੱਥੇ ਬਹੁਤ ਸਾਰੇ ਬੰਗਲਾਦੇਸ਼ੀ ਨੇ, ਸ਼ਾਇਦ ਉਸ ਵਿੱਚ ਹਿੰਦੂ ਵੀ ਹੋਣ, ਬਹੁਤ ਸਾਰੇ ਘੱਟ ਗਿਣਤੀਆਂ ਦੇ ਹੋਣ, ਉਹ ਆਉਣ ਲਈ ਕਾਹਲੇ ਨੇ ਪਰ ਉਹਨਾਂ ਨੂੰ ਅੰਦਰ ਨਹੀਂ ਆਉਣ ਦਿੱਤਾ ਜਾ ਰਿਹਾ। ਕੁਝ ਰਿਪੋਰਟਾਂ ਵੀ ਇਹ ਕਹਿ ਰਹੀਆਂ ਨੇ ਕਿ BSF ਦੀ ਫੋਰਸਿਸ ਵੀ ਵਧਾ ਦਿੱਤੀਆਂ ਗਈਆਂ ਨੇ ਤਾਂ ਜੋ ਉੱਥੋਂ ਕਿਸੇ ਤਰ੍ਹਾਂ ਦੀ ਘੁਸਪੈਠ ਨਾ ਹੋ ਸਕੇ। ਕੀ ਹੁਣ ਇੱਥੇ ਕਾਨੂੰਨ ਕੰਮ ਆ ਜਾਣਾ ਚਾਹੀਦਾ ਨਹੀਂ? ਤੁਹਾਨੂੰ ਨਹੀਂ ਲੱਗਦਾ ਕਿ ਇਸ ਕਾਨੂੰਨ ਨੂੰ ਇੱਥੇ ਸਹੀ ਢੰਗ ਦੇ ਨਾਲ ਇੰਪਲੀਮੈਂਟ ਕਰ ਦੇਣਾ ਚਾਹੀਦਾ ਉਹਨਾਂ ਲੋਕਾਂ ਦੇ ਲਈ ਜਿਹੜੇ ਲੋਕ ਇਸ ਵੇਲੇ ਖੱਜਲ ਖੁਆਰ ਹੋ ਰਹੇ ਨੇ, ਉੱਧਰ ਧੱਕਾ ਹੋ ਰਿਹਾ ਹਿੰਦੂ ਪਰਿਵਾਰਾਂ ਦੇ ਨਾਲ?
ਇੱਥੇ ਬੈਠੇ ਤੇ ਸਾਡੀ ਸਰਕਾਰ, ਹੋਮ ਮਿਨਿਸਟਰ ਸਾਰੇ ਇਸ ਗੱਲ ਦਾ ਹਾ ਦਾ ਨਾਰਾ ਮਾਰਿਆ ਓਏ ਯੂਨਿਸ ਨੂੰ, ਜਿਹੜੇ ਮੁਹੰਮਦ ਯੂਨਿਸ ਹੁਣ ਉੱਥੇ ਦੇ ਇੰਚਾਰਜ ਬਣੇ ਆ ਕਮੇਟੀ ਦੇ, ਭਾਈ ਤੁਸੀਂ ਸਾਡੇ ਬੰਦਿਆਂ ਦਾ ਧਿਆਨ ਦਿਓ, ਉੱਥੇ ਮੰਦਰਾਂ ਨੂੰ ਬਚਾਓ, ਸਾਡੇ ਹਿੰਦੂ ਬਰਾਦਰੀਆਂ ਨੂੰ ਬਚਾਓ, ਹੋਰ ਬੁੱਧਿਸਟ ਹੈਗੇ ਆ, ਹੋਰ ਸਿੱਖ ਵੀ ਹੋ ਸਕਦੇ, ਹੋਰ ਵੀ ਜਿਹੜੀਆਂ ਘੱਟ ਗਿਣਤੀਆਂ ਆ ਉਹਨਾਂ ਦਾ ਧਿਆਨ ਦਿਓ, ਉਹਨਾਂ ਦਾ ਵਾਲ ਵਿੰਗਾ ਨਹੀਂ ਹੋਣਾ ਚਾਹੀਦਾ, ਉਹਨਾਂ ਦੇ ਘਰਾਂ ਤੇ ਥੋੜ੍ਹੇ ਬਹੁਤ ਪਹਿਲਾਂ ਅਟੈਕ ਹੋਏ। ਉਹਦਾ ਕਾਰਨ ਆਪਾਂ ਪਹਿਲਾਂ ਹੀ ਡਿਸਕਸ ਕੀਤਾ, ਕਿਉਂਕਿ ਭਾਰਤ ਸਰਕਾਰ ਜਿਵੇਂ ਕਿ ਉਹਨਾਂ ਨੇ ਹੁਣ ਵੀ ਆਪਣਾ ਸ਼ੇਖ ਹਸੀਨਾ ਨੂੰ ਇੱਥੇ ਬਿਠਾਇਆ ਤੇ ਉਹਨਾਂ ਨੂੰ ਗੁੱਸਾ ਤੇ ਹੈ ਹੀ ਹੈ, ਕਿਉਂਕਿ ਵਿਰੋਧੀ ਲੋਕਾਂ ਨੇ ਜਿਨ੍ਹਾਂ ਨੂੰ ਸ਼ੇਖ ਹਸੀਨਾ ਤੇ ਗੁੱਸਾ, ਉਹ ਭਾਰਤੀਆਂ ਤੇ ਵੀ ਤੇ ਹਿੰਦੂਆਂ ਤੇ ਵੀ ਗੁੱਸਾ ਕਰਨਗੇ, ਕਿਉਂਕਿ ਉਹਨਾਂ ਨੂੰ ਐਵੇਂ ਲੱਗਦਾ ਕਿ ਇੱਥੇ ਹਿੰਦੂ ਸਰਕਾਰ ਆ ਤੇ ਉੱਥੇ ਉਹ ਮੁਸਲਮਾਨਾਂ ਦੀ ਸਰਕਾਰ ਹੈ, ਇੰਜ ਸਮਝਦੇ ਲੋਕ, ਆਮ ਲੋਕ। ਇਹ ਮਾੜੀ ਗੱਲ ਆ, ਇਸ ਤਰ੍ਹਾਂ ਉੱਥੇ ਰੁਕਣਾ ਤੇ ਚਾਹੀਦਾ ਹੀ ਆ, ਪਰ ਨਾਲੋਂ ਨਾਲ ਇਹ ਇੰਨਾ ਵੀ ਕਿਉਂ ਬੁਜ਼ਦਿਲੀ ਦਿਖਾ ਰਹੇ ਆ, ਇਹਨਾਂ ਨੂੰ ਫਰਾਖ ਦਿਲੀ ਦਿਖਾਉਣੀ ਚਾਹੀਦੀ ਹੈ। ਇਹ ਅਮਾਨ ਵੀ ਕਿਵੇਂ ਹੋ ਸਕਦੇ ਆ ਕਿ ਇਹ ਇੰਨਾ ਕਿ ਤੁਸੀਂ ਇੱਕ ਪਾਸੇ ਤੁਸੀਂ ਜਿਵੇਂ ਦੇਖਿਆ ਹੀ ਆ CAA, citizenship amendment act, ਇਸ ਕਰਕੇ ਬਣਾਇਆ ਸੀਗਾ ਕਿ ਅਫਗਾਨਿਸਤਾਨ, ਪਾਕਿਸਤਾਨ ਤੇ ਬੰਗਲਾਦੇਸ਼, ਜੇ ਇੱਥੋਂ ਕਿਸੇ ਕਿਸਮ ਦੀਆਂ ਵੀ ਘੱਟ ਗਿਣਤੀਆਂ ਪ੍ਰਤਾੜਿਤ ਹੈ, ਉੱਥੇ ਉਹਨਾਂ ਨੂੰ ਧਰਮ ਦੇ ਕਰਕੇ ਉਹਨਾਂ ਨਾਲ ਧੱਕਾ ਕੀਤਾ ਜਾਂਦਾ ਤੇ ਅਸੀਂ ਉਹਨਾਂ ਨੂੰ ਇੱਥੇ ਆਪਣੇ ਭਾਰਤ ਵਿੱਚ ਸਿਟੀਜ਼ਨਸ਼ਿਪ ਦਿਆਂਗੇ।
ਉਹ ਗੱਲ ਅਲੱਗ ਆ ਕਿ ਇਹਨਾਂ ਨੇ 14 ਤੱਕ ਦਾ ਅਜੇ ਤੱਕ ਅਨਾਉਂਸ ਕੀਤਾ, ਤੇ ਅੱਗੇ ਤੁਹਾਨੂੰ ਕੋਈ ਕਿਸੇ ਨੇ ਰੋਕਿਆ ਹੋਇਆ? ਤੁਸੀਂ ਜੋ ਇੱਕ ਆਰਡੀਨੈਂਸ ਲਿਆ ਕੇ ਫਟ ਦੇਣੀ ਕਹੋਗੇ ਅਸੀਂ ਇਸ ਆਰਡੀਨੈਂਸ ਦੇ ਵਿੱਚ ਉਹ ਬਿੱਲ ਦੇ, ਉਸ ਬਿੱਲ ਦੇ ਵਿੱਚ ਰੂਲ ਦੇ ਜਿਹੜੇ ਬਣੇ ਆ ਅਮੈਂਡਮੈਂਟ ਕਰਕੇ ਤੇ ਅਸੀਂ ਉਹਨਾਂ ਲੋਕਾਂ ਨੂੰ ਜਿਹੜੀ ਅੱਜ ਦੀ ਤਰੀਕ ਦੇ ਵਿੱਚ ਹੈ ਇੱਥੇ ਆਉਣ ਦੀ ਇਜਾਜ਼ਤ ਦਿੰਦੇ, ਪਰ ਇਹ ਨਹੀਂ ਦੇਣਗੇ। ਮੁਸਲਮਾਨਾਂ ਨੂੰ ਤਾਂ ਕੀ ਦੇਣਾ, ਉਹਦੇ ਵਿੱਚ ਕਾਨੂੰਨ ਦੇ ਹੀ ਪ੍ਰਾਵਧਾਨ ਨਹੀਂ ਹੈਗਾ। ਘੱਟ ਗਿਣਤੀਆਂ ਨੂੰ, ਹਿੰਦੂਆਂ ਨੂੰ ਵੀ ਜਿਹੜੇ 8% ਆ ਉਹਨਾਂ ਨੂੰ, ਉਹਨਾਂ ਚੋਂ ਕੁਝ ਹਿੱਸਾ ਹੀ ਆਉਣਾ ਚਾਹੁੰਦਾ, ਸਾਰੇ ਥੋੜ੍ਹੀ ਆਉਣਾ ਚਾਹੁੰਦੇ ਹੋਏ। ਉਹਨਾਂ ਚੋਂ ਤਾਂ ਕੁਝ ਕੀ ਕਹਿਣਾ ਆ ਵੀ ਕੁਝ ਲੱਖ ਜਾਂ ਕੁਝ ਲੱਖ ਵੀ ਨਹੀਂ ਆਉਣਗੇ, ਬਿਲਕੁਲ ਥੋੜ੍ਹੇ ਆਉਣਗੇ। ਅਜੇ ਤੱਕ ਤੇ ਬਹੁਤ ਥੋੜ੍ਹੇ ਲੋਕਾਂ ਨੇ ਆਉਣ ਦਾ, ਜਿਹੜੇ ਕਿ ਵਾਕਿਆ ਹੀ ਉੱਥੇ ਸਤਾਏ ਹੋਏ ਸੀ, ਜਿਹੜੇ ਡਰ ਗਏ ਸੀ, ਉਹ ਆਉਣਾ ਚਾਹੁੰਦੇ ਸੀ। ਕੁਝ ਆਏ ਵੀ ਉਹਨਾਂ ਨੂੰ ਵਾਪਸ ਕਰਤਾ। 70,000 BSF ਉੱਥੇ ਬਾਰਡਰਾਂ ਤੇ ਲਾਤੀ ਹੈ। ਕਾਰਨ ਕੀ ਹੈ? ਜਿਹੜਾ ਉਹ ਸਰਮਾ ਹੈਗਾ ਚੀਫ ਮਿਨਿਸਟਰ, ਕੀ ਉਹਦਾ ਪੂਰਾ ਨਾਮ ਮੈਨੂੰ ਭੁੱਲ ਰਿਹਾ, ਅਸਾਮ ਦਾ, ਔਰ ਤ੍ਰਿਪੁਰਾ ਦਾ ਜਿਹੜਾ ਚੀਫ ਮਿਨਿਸਟਰ ਹੈ, ਇਹਨਾਂ ਦੋਹਾਂ ਨੇ, ਤ੍ਰਿਪੁਰਾ ਦੀ ਸਰਕਾਰ ਨੇ, ਇਹਨਾਂ ਦੋਹਾਂ ਨੇ ਵਿਰੋਧਤਾ ਕੀਤੀ ਹੈ ਕਿ ਜੇ ਸਾਡੇ ਕੋਲ ਤੇ ਪਹਿਲਾਂ ਹੀ ਬੰਗਲਾਦੇਸ਼ੀ ਬਹੁਤ ਹੈਗੇ ਆ, ਹਾਂ, ਹਿੰਮਤ ਬਿਸਵਾ ਸਰਮਾ, ਕਿ ਜੇ ਜ਼ਿਆਦਾ ਆ ਗਏ ਇੱਥੇ ਤੇ ਸਾਡੇ ਉਹ ਤਾਂ ਪਹਿਲਾਂ ਹੀ ਉੱਥੋਂ ਆਇਡੈਂਟੀਫਾਈ ਕਰ ਰਹੇ, ਤੁਹਾਨੂੰ ਪਤਾ ਕਿੰਨੀ ਉੱਥੇ ਮੂਵਮੈਂਟ ਚੱਲੀ ਹੋਈ ਆ, ਅਸਾਮੀਜ਼ ਐਥਨੀਕਲੀ ਹੈ, ਉਹ ਇਸ ਗੱਲ ਤੇ ਬੜਾ ਹੈਗੇ ਕਿ ਸਾਡੀ ਜਿਹੜੀ ਇੱਥੇ ਡੈਮੋਗ੍ਰਾਫਿਕ ਪ੍ਰਪੋਰਸ਼ਨ ਹੈ, ਬੰਗਲਾਦੇਸ਼ੀ ਆ ਕੇ ਇੱਥੇ ਡੋਮੀਨੇਟ ਕਰ ਜਾਣਗੇ ਤੇ ਅਸੀਂ ਆਪਣੇ ਘਰ 'ਚ ਹੀ ਬੇਘਰੇ ਹੋ ਜਾਵਾਂਗੇ, ਯਾਨੀ ਘੱਟ ਗਿਣਤੀ ਹੋ ਜਾਵਾਂਗੇ।
ਹਿਮੰਤ ਬਿਸਵਾ ਸਰਮਾ।
ਤੇ ਇਸ ਲਈ ਉੱਥੇ ਤੇ ਰੋਸ ਹੈਗਾ। ਉੱਥੇ BJP ਦੀ ਸਰਕਾਰ ਹੈ ਅਸਾਮ 'ਚ, ਉਹ ਨਹੀਂ ਆਉਣ ਦੇਣਾ ਚਾਹੁੰਦੇ, ਤ੍ਰਿਪੁਰਾ 'ਚ ਨਹੀਂ ਆਉਣ ਦੇਣਾ ਚਾਹੁੰਦੀ ਸਰਕਾਰ। ਪਾ ਲਾ ਕੇ ਜੇ ਕਿਸੇ ਨੇ welcome ਕੀਤਾ ਤੇ ਉਹ TMC ਨੇ ਕੀਤਾ ਵੀ ਜੇ ਸਾਡੇ ਆ ਜਾਣਗੇ ਤੇ ਅਸੀਂ ਰੱਖ ਲਾਂਗੇ, ਪਰ ਉਹ ਇੱਥੇ ਉਹਦਾ ਵੀ ਉਹਨਾਂ ਨੂੰ ਡਰ ਲੱਗਦਾ ਕਿ ਉਹਦਾ TMC ਫਾਇਦਾ ਲਊਗੀ, ਕੱਲ੍ਹ ਨੂੰ ਉਹ ਵੋਟਾਂ ਉਹਨਾਂ ਨੂੰ ਪਾਉਣਗੇ। ਇਹ ਸਾਰਾ ਵੋਟਾਂ ਦਾ ਮਾਮਲਾ ਸਾਰਾ ਪਤਾ ਲੱਗ ਜਾਂਦਾ ਕਿ ਕਿਹੜਾ ਕਿੰਨਾ ਕਿੱਥੇ ਗਿਆ। ਜਦੋਂ ਆਪਣਾ ਵੋਟ ਦਾ, ਸੱਤਾ ਦਾ, ਪੋਲਿਟਿਕਸ ਦਾ ਮਾਮਲਾ ਆਉਂਦਾ ਤੇ ਉਦੋਂ ਧਰਮ ਧੁਰਮ ਕੁਛ ਨਹੀਂ ਹੈ। ਧਰਮ ਨੂੰ ਸੱਤਾ ਲਈ ਵਰਤਿਆ ਤੇ ਜਾ ਸਕਦਾ, ਬਾਬਿਆਂ ਨੂੰ ਵੀ ਵਰਤਿਆ ਤੇ ਜਾ ਸਕਦਾ, ਕਾਰਪੋਰੇਟਾਂ ਨੂੰ ਵੀ ਵਰਤਿਆ ਤੇ ਜਾ ਸਕਦਾ, ਗੈਂਗਸਟਰਾਂ ਨੂੰ ਵੀ ਵਰਤਿਆ ਤੇ ਜਾ ਸਕਦਾ। ਐਉਂ ਅਪੇਰੈਂਟਲੀ ਕਾਨੂੰਨ ਵੀ ਬਣਾਤੇ ਕਿ ਅਸੀਂ ਤੇ ਬੜੇ ਹੈਗੇ ਆ, ਜਿਸ ਤਰ੍ਹਾਂ ਹਿੰਦੂ ਰਾਸ਼ਟਰ ਨੂੰ ਇੱਥੇ ਐਸਟੈਬਲਿਸ਼ ਕਰਨ ਵਾਲੇ ਤੇ ਸਾਰਿਆਂ ਲਈ, ਸਾਡੇ ਪੂਰੀ ਦੁਨੀਆ ਦੇ ਹਿੰਦੂਆਂ ਲਈ, ਜਾਂ ਵਿੱਚੇ ਘੱਟ ਗਿਣਤੀਆਂ ਕਹਿ ਦਿੰਦੇ ਆ ਕਿ ਉਹਦੇ ਲਈ ਸਾਡਾ ਖੁੱਲ੍ਹਾ ਦਰਵਾਜ਼ਾ ਖੁੱਲ੍ਹੇ ਦਿਲ ਆ, ਪਰ ਜਦੋਂ ਲੋੜ ਪਈ ਹੈ ਤੇ ਉਹ ਅਸਲੀ ਚਿਹਰਾ ਸਾਹਮਣੇ ਨਜ਼ਰ ਆ ਰਿਹਾ।
ਜੀ ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ।
ਬਹੁਤ ਸ਼ੁਕਰੀਆ ਜੀ।
ਸੋ ਇਹ ਸਨ ਸਾਡੇ ਨਾਲ ਪ੍ਰੋਫੈਸਰ ਮਨਜੀਤ ਸਿੰਘ, ਜਿਨ੍ਹਾਂ ਨੇ ਅੱਜ ਦੀਆਂ ਮੁੱਖ ਖਬਰਾਂ ਤੇ ਸਾਡੇ ਨਾਲ ਚਰਚਾ ਕੀਤੀ ਹੈ। ਇਸੇ ਤਰ੍ਹਾਂ ਦੀ ਚਰਚਾ ਦੇਖਣ ਦੇ ਲਈ ਜੁੜੇ ਰਹੋ ਅਨਮਿਊਟ ਦੇ ਨਾਲ। ਤਦ ਤੱਕ ਲਈ ਧੰਨਵਾਦ।